ਜੇ ਮੋਟਰਸਾਈਕਲ ਤੇ ਝੂਟਾ ਲੈ ਝੂਟਾ ਲੈਂਦੇ ਤੇ ਨਾਲ ਉਹ ਪੈਟਰੋਲ ਖਾਊ ਖਾਊਗਾ, ਇਹ ਨਹੀਂ ਵੀ ਫ੍ਰੀ 'ਚ ਸਿਸਟਮ ਹੋ ਜਾਣਾ, ਉਹ ਤਾਂ ਨਾਲ ਚੱਲੂ ਚੱਲੂ।
ਹੂੰ, ਬਿਲਕੁਲ। ਤੁਸੀਂ ਕਿਸੇ ਆਮ ਬੰਦੇ ਨੂੰ ਜਿਹੜਾ ਗਲਤ ਕਰ ਰਿਹਾ, ਤੁਸੀਂ ਉਹਨੂੰ ਸਵਾਲ ਨਹੀਂ ਕਰ ਸਕਦੇ। ਅਗਲਾ ਕਹੂਗਾ ਤੂੰ ਕੌਣ ਹੁੰਦਾ ਮੈਨੂੰ ਸਵਾਲ ਕਰਨ ਵਾਲਾ।
ਤੂੰ ਕੌਣ? ਹਾਂ।
ਜਿਵੇਂ ਹੁਣ ਪਿੱਛੇ ਜੇ ਇੱਕ ਮੁੱਦਾ ਹੋਇਆ ਪ੍ਰਭਲੀਨ ਕੌਰ ਨੂੰ ਲੈ ਕੇ, ਜਿਹੜੇ ਕੀਰਤਨ ਕਰਦੇ ਨੇ, ਉਹ ਇੱਥੇ ਇੰਟਰਵਿਊ ਕੀਤਾ ਉਹਨਾਂ ਨੇ ਮੱਕੜ ਸਾਹਿਬ ਨਾਲ ਤੇ ਉਹ ਵਾਇਰਲ ਬਹੁਤ ਹੋਇਆ ਵੀਡੀਓ।
ਹੂੰ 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 ਹੂੰ
ਉਦੋਂ ਬਾਅਦ ਚ ਉਹ ਕਹਿੰਦੇ ਜੀ ਅਸੀਂ ਕੀਰਤਨ ਕਰਨਾ ਛੱਡਤਾ।
ਸਾਰਿਆਂ ਨੂੰ ਐਂ ਲੱਗਦਾ ਵੀ ਮੇਰੀ ਚੜ੍ਹਾਈ ਚੜ੍ਹਾਈ ਰਹੇ, ਬੇਇੱਜ਼ਤੀ ਹੋਵੇ ਹੀ ਨਾ। ਹਾਲਾਂਕਿ ਜਦੋਂ ਪੋਜ਼ੀਟਿਵ ਹੋਊ ਤਾਂ ਨੈਗੇਟਿਵ ਨਾਲ ਚੱਲੂ ਚੱਲੂ।
ਉਹ ਜਿੰਨਾ ਸੋਸ਼ਲ ਮੀਡੀਆ ਦਾ ਵਿਦਵਾਨ ਬੈਠਾ ਸੀਗਾ ਉਹ ਸਾਰਾ ਆ ਗਿਆ ਵੀ ਮੱਕੜ ਕਰਕੇ ਉਹਨੇ ਕੀਰਤਨ ਕਰਨਾ ਛੱਡਤਾ।
ਹੂੰ ਹੂੰ ਹਰ ਇੱਕ ਬੰਦੇ ਦਾ ਆਪਦਾ ਦਿਮਾਗ ਆ, ਕਿਹਨੂੰ ਕਿਹਨੂੰ ਸਮਝਾਉਂਗੇ।
ਜਗਦੀਪ ਰੰਧਾਵਾ ਪੰਜਾਬ ਬਾਰੇ ਕੀ ਸੋਚਦਾ ਹੈ?
ਪੰਜਾਬ ਬਾਰੇ ਤੇ ਇਹ ਸੋਚਦਾ ਵੀਰੇ ਵੀ ਬਹੁਤ ਲੋ ਲੈਵਲ 'ਚ ਜਾ ਰਹੇ ਆ, ਕਰਜ਼ਾ ਨਜਾਇਜ਼ ਚੜ੍ਹ ਗਿਆ, ਕਿਸੇ ਪੱਖੋਂ ਕੰਮ ਠੀਕ ਨਹੀਂ ਹੋ ਰਿਹਾ, ਵੱਡੀ ਪੱਧਰ ਤੇ ਜਵਾਕ ਬਾਹਰ ਭੱਜ ਗਏ।
ਕੰਟਰੀਬਿਊਸ਼ਨ ਕਿਵੇਂ ਹੋਵੇ ਕਿ ਸਹੀ ਇਹ ਸਹੀ ਰਾਹ ਵੱਲ ਜਾਵੇ?
ਯਾਰ ਮੇਰਾ ਜਵਾਕ ਤਾਂ ਚਿੱਟਾ ਪੀਂਦਾ ਨਹੀਂ, ਆਪਾਂ ਕੀ ਲੈਣਾ ਇੰਨਾ ਦਾ ਪੀਂਦਾ, ਉਹ ਖਾੜਾ ਨਹੀਂ ਚੱਲਣਾ। ਕੱਲ੍ਹ ਨੂੰ ਜੇ ਤੁਹਾਡਾ ਸਾਰਾ ਮੁਹੱਲਾ ਜਾਂ ਪਿੰਡ ਵਾਲੇ ਚਿੱਟਾ ਪੀਣ ਲੱਗ ਗਏ ਤੇ ਤੁਹਾਡੇ ਬਾਹਰ 'ਚ ਤੁਸੀਂ ਸੌਖੀ ਹੋ, ਤੁਸੀਂ ਕਰੋੜਾਂਪਤੀ ਹੋ, ਤੁਸੀਂ ਕਾਰ ਲੈ ਕੇ ਨਿਕਲਦੇ ਹੋ ਤੇ ਤੁਹਾਡੇ ਤੋਂ ਕਿਰਪਾਨਾਂ ਚਲਾ ਦੇਣਗੇ ਚਿੱਟੇ ਵਾਲੇ। ਜਿਹੜਾ ਬੰਦਾ ਫਿਰ ਐਂ ਲੋੜ ਮੰਨਦਾ ਉਹ ਤਾਂ ਫਿਰ ਪਬਲਿਕ ਖੇਤਰ 'ਚ ਆਵੇ ਹੀ ਨਾ, ਕਿਉਂਕਿ ਇੱਥੇ ਤਾਂ ਸੌ ਤਰ੍ਹਾਂ ਦੇ ਸਵਾਲ ਸੁਣਨ ਨੂੰ ਮਿਲਦੇ ਆ।
ਬਿਲਕੁਲ।
ਹਰ ਇੱਕ ਬੰਦੇ ਦਾ ਆਪਦਾ ਦਿਮਾਗ ਆ, ਕਿਹਨੂੰ ਕਿਹਨੂੰ ਸਮਝਾਉਂਗੇ।
ਪੰਜਾਬ 'ਚ ਸੋਸ਼ਲ ਮੀਡੀਆ ਦੇ ਸਾਰਿਆਂ ਨਾਲੋਂ ਪਹਿਲੇ ਜਿਹੜੇ ਮਸ਼ਹੂਰ ਬੰਦਾ ਹੋਇਆ ਉਹ ਇੱਕ ਜਗਦੀਪ ਰੰਧਾਵਾ ਨਾਮ ਦਾ ਬੰਦਾ ਹੋਇਆ। ਮੇਰੇ ਨਾਲ ਇਸ ਟਾਈਮ ਉਹ ਮੌਜੂਦ ਨੇ। ਬਾਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਹੀ ਬਹੁਤ ਬਹੁਤ ਸਵਾਗਤ ਵੀਰੇ।
ਬਾਈ ਸੋਸ਼ਲ ਮੀਡੀਆ ਦੀ ਲਾਈਨ 'ਚ ਆਏ ਕਿਵੇਂ ਤੇ ਪਹਿਲੀ ਜਦੋਂ ਵੀਡੀਓ ਚੱਲੀ ਇੱਕ ਮਨ ਨੂੰ ਸੰਤੁਸ਼ਟੀ ਜੀ ਹੁੰਦੀ ਹੈ ਨਾ, ਯਾਰ ਮੇਰੀ ਵੀਡੀਓ ਚੱਲ ਗਈ ਬਾਈ, ਉਹ ਪਲ ਕਿਵੇਂ ਸੀ ਤੁਹਾਡੀ ਲਾਈਫ 'ਚ?
ਹੂੰ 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 ਉਹ ਤਾਂ ਵੀਰੇ ਜਿਹੜਾ ਮਰਜ਼ੀ ਨੌਜਵਾਨ ਆ, ਜਦੋਂ ਜਵਾਨੀ ਆਉਂਦੀ ਆ ਨੌਜਵਾਨ ਤੇ ਉਹਨੂੰ ਲੱਗਦਾ ਵੀ ਮੈਂ ਕੁਛ ਨਾ ਕੁਛ ਕਰਨਾ ਗਾ। ਸਟਾਰਟਿੰਗ 'ਚ ਤਾਂ ਬਹੁਤ ਸਵਾਦ ਆਇਆ ਵੀ ਭਾਈ ਮੇਰੇ ਨਾਲ ਕੋਈ ਫੋਟੋਆਂ ਕਰਾ ਰਿਹਾ, ਵੀਡੀਓ ਚੱਲੀ, ਆਉਂਦਾ ਗਾ ਸਟਾਰਟਿੰਗ 'ਚ ਤਾਂ ਲੱਗਦਾ ਗਾ, ਹਾਂ ਫੋਟੋ ਹਾਂ।
ਹੂੰ ਹਾਂ, ਇੱਕ ਆਉਂਦਾ ਨਾ ਬਾਈ ਇੱਕ ਫੋਟੋ, ਬੰਦਾ ਕਹਿੰਦਾ ਯਾਰ ਮੈਂ ਆ ਗਿਆ,
ਫਿਰ ਹੌਲੀ ਹੌਲੀ ਜਦੋਂ ਤੁਸੀਂ ਲੰਮੇ ਟਾਈਮ ਲਈ ਇਹ ਕੰਮ ਚੱਲੀ ਨਾ, ਫਿਰ ਉਹ ਨਾਰਮਲ ਹੋ ਜਾਂਦਾ।
ਨਾਰਮਲ ਹੋ ਜਾਂਦਾ।
ਹਰ ਇੱਕ ਨਵੀਂ ਚੀਜ਼ ਦਾ ਚਾਅ ਹੁੰਦੀ ਆ।
ਬਿਲਕੁਲ।
ਇਹਦਾ ਆਉਣ ਦਾ ਕਾਰਨ ਇਹ ਸੀ, ਐਂ ਲੱਗਿਆ ਮਨ ਨੂੰ ਵੀ ਯਾਰ ਐਂ ਨਹੀਂ ਮੁੜਨਾ ਸੁੱਕੇ ਦੁਨੀਆ 'ਚ ਵੀ ਲੱਖਾਂ ਲੋਕ ਆਉਂਦੇ ਆ ਚਲੇ ਜਾਂਦੇ ਆ, ਵੀ ਕੁਛ ਨਾ ਕੁਛ ਕਰਕੇ ਜਾਣਾ ਦੁਨੀਆ 'ਚ।
ਹੂੰ ਹੂੰ
ਤਾਂ ਕਾਰਨ ਫਿਰ ਇਹ ਲਾਈਨ 'ਚ ਆਇਆ ਸੀ ਵੀ ਕਿਵੇਂ ਮਰਜ਼ੀ ਕਰੀਏ ਕੁਛ ਨਾ ਕੁਛ ਕਰਕੇ ਜਾਈਏ।
ਜਿੱਦਣ ਤੁਹਾਨੂੰ ਇਹ ਪਤਾ ਲੱਗਿਆ ਵੀ ਸੋਸ਼ਲ ਮੀਡੀਆ ਤੋਂ ਪੈਸਾ ਵੀ ਆਉਂਦਾ ਹੈ, ਮੈਨੂੰ ਇਹ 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 ਲੱਗਦਾ ਕਿ ਤੁਹਾਨੂੰ ਪਤਾ ਨਹੀਂ ਹੋਣਾ ਜਿੱਦਣ ਤੁਸੀਂ ਪਹਿਲੀ ਵੀਡੀਓ ਬਣਾਈ ਤੁਹਾਨੂੰ ਇਹ ਨਹੀਂ ਪਤਾ ਹੋਣਾ ਵੀ ਇੱਥੋਂ ਪੈਸਾ ਵੀ ਆਉਂਦਾ ਹੈ।
ਹੂੰ ਹੂੰ ਹੂੰ
ਜਿੱਦਣ ਤੁਹਾਨੂੰ ਇਹ ਪਤਾ ਲੱਗਾ ਵੀ ਇੱਥੋਂ ਪੈਸਾ ਵੀ ਆਉਂਦਾ ਯਾਰ,
ਹੂੰ ਸਿਉਣੇ ਤੇ ਸੁਹਾਗੇ ਵਾਲੀ ਗੱਲ ਬਣ ਗਈ। ਹਾਂ ਹੂੰ ਪੈਸਾ, ਹਾਂ
ਹਾਂ ਵੀ ਇੱਕ ਤਾਂ ਮਸ਼ਹੂਰ ਉੱਤੋਂ ਪੈਸਾ, ਇਹ ਜਿੱਦਣ ਫੀਲਿੰਗ ਫੀਲਿੰਗ ਉਹ ਹੋਈ ਤੁਹਾਨੂੰ, ਜਿੱਦਣ ਪਹਿਲੇ ਪੈਸੇ ਆਏ, ਕੀ ਉਦਣ ਕੀ ਸੋਚ ਸੀ ਤੁਹਾਡੀ?
ਹੂੰ ਸਾਰਾ ਕੁਝ ਹੀ ਹੋ ਗਿਆ ਵੀਰੇ। ਜਿਵੇਂ ਵੀ ਬੇਰੁਜ਼ਗਾਰ ਬੰਦੇ ਨੂੰ ਹੁੰਦਾ ਵੀ ਨਾਲੇ ਤਾਂ ਰੁਜ਼ਗਾਰ ਮਿਲ ਗਿਆ, ਨਾਲੇ ਸੈਲੀਬ੍ਰਿਟੀ ਬਣ ਗਏ, ਨਾਲੇ ਚਾਰ ਬੰਦੇ ਕਹਿਣ ਲੱਗੇ ਵੀ ਕੀ ਹਾਲ ਆ, ਪੂਰਾ ਪੰਜਾਬ ਜਾਣਨ ਲੱਗ ਗਿਆ।
ਹੂੰ
ਅਸਲ ਜਿਹੜਾ ਫੇਮਸ ਬੰਦਾ ਉਹਦੇ ਕੋਲ ਤਾਂ ਪੈਰ ਪੈਰ ਤੇ ਹੀ ਪੈਸਾ ਬਣਦਾ ਇੱਕ ਹਿਸਾਬ ਦਾ।
ਹੂੰ ਬਿਲਕੁਲ।
ਪੈਰ ਪੈਰ ਤੇ ਐਂ ਬਣਦਾ ਵੀ ਤੁਸੀਂ ਦੁਕਾਨ ਤੇ ਚਲੇ ਜਾਓ ਕੱਪੜੇ ਲੈਣ, ਅਗਲਾ ਕਹਿੰਦਾ ਯਾਰ ਬੰਦਾ ਮਸ਼ਹੂਰ ਆ, ਸੌ ਰੁਪਏ ਸ਼ਰਟ ਸਸਤੀ ਦੇ ਦਿਓ।
ਹੂੰ
ਕੋਈ ਹੋਰ ਚੀਜ਼ ਲੈਣ ਵਗ ਜਾਓ, ਅਗਲਾ ਕਹਿੰਦਾ ਬੰਦਾ ਉਹ ਆ ਯਾਰ, ਫੋਟੋ ਕਰਾ ਲਓ ਨਾਲੇ ਵਿਚਾਰੇ ਨੂੰ ਵੀ ਜਿਵੇਂ ਇਹ ਕਹਿੰਦਾ ਉਵੇਂ ਕਰ ਲਓ। ਮਤਲਬ ਵਿਚਾਰੇ ਹੀ ਕਹਿੰਦੇ ਆ ਵੀ ਘੈਂਟ ਬੰਦਾ ਕਹਿੰਦੇ ਆ।
ਹਾਂ, ਘੈਂਟ ਬੰਦਾ।
ਹਾਂ, ਤੇ ਵੀ ਅਸਲ ਇਹ ਆ ਵੀ ਊਂ ਮਸ਼ਹੂਰ ਹੋਣਾ ਔਖਾ ਬਹੁਤ ਆ।
ਬਹੁਤ ਔਖਾ ਹੈ
ਬਹੁਤ ਲੋਕ ਆਏ ਚਲੇ ਗਏ, ਬਹੁਤ ਮੱਥੇ ਮਾਰੇ ਮੇਰੇ ਨਾਲ ਬਥੇਰੇ ਆਏ ਵੀ ਹੋ ਜੀਏ ਹਿੱਟ ਹੋਇਆ, ਹਿੱਟ ਹੋਣਾ ਔਖਾ ਵਾਲਾ। ਇਹ ਮੈਨੂੰ ਐਂ ਲੱਗਦਾ ਵੀ ਰੱਬ ਦੀਆਂ ਦਾਤਾਂ ਹੁੰਦੀਆਂ।
ਇਹ, ਬਿਲਕੁਲ ਰੱਬ ਦੀਆਂ ਦਾਤਾਂ। ਬਹੁਤ ਸਾਰੇ ਜਿਵੇਂ ਨਵੇਂ Podcast ਚੈਨਲ, ਮੈਂ ਵੀ ਇੱਕ ਨਵਾਂ Podcast ਚੈਨਲ ਸ਼ੁਰੂ ਕੀਤਾ ਆਪਣਾ।
ਹਾਂ, ਰੱਬ ਹੂੰ ਹੂੰ ਹੂੰ
ਜਿਵੇਂ ਆਪਾਂ ਇਹ ਵੇਖਦੇ ਹਾਂ ਨਾ ਵੀ ਨਵਾਂ ਪੋਡਕਾਸਟਰ ਆ ਜਾਂਦਾ ਪਿੱਛੋਂ, ਅੱਜ ਦੀ ਡੇਟ 'ਚ ਸੋਸ਼ਲ ਮੀਡੀਆ, ਜਦੋਂ ਤੁਸੀਂ ਅੱਜ ਤੋਂ ਬਾਰਾਂ ਸਾਲ ਪਹਿਲਾਂ ਸੋਸ਼ਲ ਮੀਡੀਆ 'ਚ ਆਏ, ਉਦੋਂ ਕੰਪੀਟੀਸ਼ਨ ਨਹੀਂ ਸੀਗਾ, ਲੋਕਾਂ ਨੂੰ ਪਤਾ ਨਹੀਂ ਸੀਗਾ ਵੀ ਯਾਰ ਐਂ ਕਰਦੇ ਹੋ ਤੇ ਉਦੋਂ ਵਾਇਰਲ ਹੋ ਜਾਂਦੀਆਂ ਸੀ ਚੀਜ਼ਾਂ।
ਹੂੰ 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 ਹੈ ਨਹੀਂ ਸੀ, ਹਾਂ ਪਤਾ ਨਹੀਂ ਸੀ। ਹੂੰ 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 ਹੂੰ
ਅੱਜ YouTube ਤੇ ਇੱਕ ਦਿਨ ਦੇ ਵਿੱਚ ਨੱਬੇ ਸਾਲ ਦਾ ਡਾਟਾ ਅਪਲੋਡ ਹੋਈ ਜਾਂਦਾ, ਇੱਕ ਇੱਕ ਦਿਨ ਦੇ ਵਿੱਚ ਨੱਬੇ ਸਾਲ ਦਾ ਡਾਟਾ ਅਪਲੋਡ ਹੋਈ ਜਾਂਦਾ।
ਹਾਂ ਹੋ ਰਿਹਾ। ਹਾਂ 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 ਦੇਖ ਲੈ ਨੱਬੇ ਸਾਲ ਪੂਰੀ ਉਮਰ।
ਨੱਬੇ ਸਾਲ ਜੇ ਤੁਸੀਂ ਹਾਂ ਕੰਜ਼ਿਊਮ ਕਰੋਗੇ ਤਾਂ ਉਹ ਡਾਟਾ ਖਤਮ ਹੋਊਗਾ ਜਿਹੜਾ ਇੱਕ ਦਿਨ ਚ ਅਪਲੋਡ ਹੋ ਰਿਹਾ।
ਹਾਂ ਹੋ ਰਿਹਾ। ਹਾਂ
ਅੱਜ ਦੀ ਡੇਟ 'ਚ ਜਿਹੜਾ ਬੰਦਾ ਨਵਾਂ ਇੱਥੇ ਐਂਟਰ ਕਰਦਾ ਮਾਰਕੀਟ 'ਚ, ਉਹਨੂੰ ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਵੀ ਯਾਰ ਆਪਾਂ ਸੋਚ ਸਮਝ ਕੇ ਜਾਂ ਜਿਹੜੀਆਂ ਟੈਕਨੀਕਲ ਗੱਲਾਂ ਚਾਰ ਪੰਜ ਉਹ ਸਿੱਖ ਕੇ ਆਈਏ ਇੱਧਰਲੇ ਪਾਸੇ।
ਹੂੰ ਹੂੰ ਹਾਂ, ਮੈਨੂੰ ਇਹ ਲੱਗਦਾ ਵੀ ਹੁਣ ਤੇ ਇਹਦਾ ਕੋਰਸ ਹੀ ਕਰਨਾ ਪਊ ਜਿਹੜੇ ਹਿਸਾਬ ਨਾਲ ਕੰਪੀਟੀਸ਼ਨ ਹੋ ਗਿਆ।
ਹਾਂ ਨਹੀਂ ਨਹੀਂ, ਇਹ ਇਹ ਬਾਈ ਬਿਲਕੁਲ ਰੋਜ਼ਗਾਰ ਹੈ।
ਹਾਂ
ਤੁਸੀਂ ਐਸ ਈ ਓ ਤੋਂ ਲੈ ਕੇ ਕੰਟੈਂਟ ਰਾਈਟਰ ਤੋਂ ਲੈ ਕੇ ਕੈਮਰਾਮੈਨ ਤੋਂ ਲੈ ਕੇ ਲਾਈਟਿੰਗ ਦੀਆਂ ਚੀਜ਼ਾਂ ਕਰ ਲਓ, ਇਹ ਸਾਰੇ ਰੋਜ਼ਗਾਰ ਬਣ ਗਏ ਅੱਜ ਦੀ ਡੇਟ 'ਚ।
ਹਾਂ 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 ਰੋਜ਼ਗਾਰ ਬਣ ਗਈ। ਇਹ ਇਹਦੇ 'ਚ ਤਾਂ ਇੱਕ ਹਿਸਾਬ ਦਾ ਕੋਰਸ ਹੀ ਚਾਹੀਦਾ, ਐਡੀਟਿੰਗ ਤੋਂ ਲੈ ਕੇ ਲਾਈਟਾਂ ਤੋਂ ਲੈ ਕੇ, ਜਿਵੇਂ ਤੁਸੀਂ ਗੱਲ ਕਰਦੇ ਹੋ। ਹੁਣ ਇਹ ਪ੍ਰੋਫੈਸ਼ਨਲ ਕਿੱਤਾ ਬਣ ਗਿਆ, ਉਵੇਂ ਨਹੀਂ ਰਿਹਾ ਵੀ ਆਏ ਤੇ ਪਾਈ ਵੀਡੀਓ ਚੱਲ ਗਈ, ਉਵੇਂ ਨਹੀਂ ਸਿਸਟਮ।
ਹਾਂ, ਪਾਈ ਵੀਡੀਓ ਚੱਲ ਗਈ।
ਹੁਣ ਤਾਂ ਕਾਇਮ ਹੋ ਕੇ ਇਹਦੇ ਇੱਕ ਹਿਸਾਬ ਦਾ ਯੁੱਧ ਬਣ ਗਿਆ। ਹੁਣ ਇਹ ਇੱਕ ਪਿੰਡ 'ਚ ਦੋ ਦੋ ਯੂਟਿਊਬਰ ਆ, ਤਿੰਨ ਤਿੰਨ ਯੂਟਿਊਬਰ ਆ।
ਪਰ ਇਹ ਜਿਹੜੇ ਯੂਟਿਊਬਰ ਆ ਰਹੇ ਆ ਨਵੇਂ, ਬਹੁਤ ਸਾਰਿਆਂ ਨੂੰ ਇਹ ਵਹਿਮ ਹੁੰਦਾ ਕਿ ਯਾਰ ਕੋਈ ਕੰਟਰੋਵਰਸੀ ਕਰ ਲਓ ਤੇ ਵੀਡੀਓ ਚੱਲ ਜੂਗੀ, ਹਨਾ, ਕੋਈ ਉਹੀ ਮੁੱਦੇ 'ਚ ਸਿੰਗ ਫਸਾ ਲਓ।
ਹੂੰ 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 ਹੂੰ
ਜਿਵੇਂ ਹੁਣ ਪਿੱਛੇ ਜੇ ਇੱਕ ਮੁੱਦਾ ਹੋਇਆ ਪ੍ਰਭਲੀਨ ਕੌਰ ਨੂੰ ਲੈ ਕੇ, ਜਿਹੜੇ ਕੀਰਤਨ ਕਰਦੇ ਨੇ, ਉਹ ਇੱਥੇ ਇੰਟਰਵਿਊ ਕੀਤਾ ਉਹਨਾਂ ਨੇ ਮੱਕੜ ਸਾਹਿਬ ਨਾਲ ਤੇ ਉਹ ਵਾਇਰਲ ਬਹੁਤ ਹੋਇਆ ਵੀਡੀਓ।
ਹੂੰ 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 ਹੂੰ
ਉਦੋਂ ਬਾਅਦ 'ਚ ਉਹ ਕਹਿੰਦੇ ਜੀ ਅਸੀਂ ਕੀਰਤਨ ਕਰਨਾ ਛੱਡਤਾ।
ਹੂੰ
ਉਹ ਜਿੰਨਾ ਸੋਸ਼ਲ ਮੀਡੀਆ ਦਾ ਵਿਦਵਾਨ ਬੈਠਾ ਸੀਗਾ ਉਹ ਸਾਰਾ ਆ ਗਿਆ ਵੀ ਮੱਕੜ ਕਰਕੇ ਉਹਨੇ ਕੀਰਤਨ ਕਰਨਾ ਛੱਡਤਾ।
ਹੂੰ ਹੂੰ ਹੂੰ
ਹੁਣ ਲੋਕਾਂ ਦੀ ਜਿਹੜੀ ਪੇਸ਼ੈਂਸ ਲੈਵਲ ਆ ਉਹ ਘਟ ਗਿਆ।
ਘਟ ਗਿਆ। ਹਾਂ।
ਜਿਵੇਂ ਤੁਸੀਂ ਮੰਨ ਲਓ ਕਿਸੇ ਪੋਲੀਟੀਸ਼ੀਅਨ ਨੂੰ ਸਵਾਲ ਕਰ ਲਿਆ ਜਾਂ ਤੁਸੀਂ ਕਿਸੇ ਆਮ ਬੰਦੇ ਨੂੰ ਜਿਹੜਾ ਗਲਤ ਕਰ ਰਿਹਾ ਤੁਸੀਂ ਉਹਨੂੰ ਸਵਾਲ ਨਹੀਂ ਕਰ ਸਕਦੇ, ਅਗਲਾ ਕਹੂਗਾ ਤੂੰ ਕੌਣ ਹੁੰਦਾ ਮੈਨੂੰ ਸਵਾਲ ਕਰਨ ਵਾਲਾ।
ਹੂੰ ਤੂੰ ਤੂੰ ਕੌਣ? ਹਾਂ
ਇਹ ਜਿਹੜੀ ਪੇਸ਼ੈਂਸ ਹੈ ਇਹ ਖਤਮ ਹੋਣ ਦਾ ਕਾਰਨ ਵੀ ਸੋਸ਼ਲ ਮੀਡੀਆ ਮੰਨਦੇ।
ਹੂੰ ਹਾਂ, ਪੇਸ਼ੈਂਸ ਸਾਰਿਆਂ ਨੂੰ ਐਂ ਲੱਗਦਾ ਵੀ ਮੇਰੀ ਚੜ੍ਹਾਈ ਚੜ੍ਹਾਈ ਰਹੇ, ਬੇਇੱਜ਼ਤੀ ਹੋਵੇ ਹੀ ਨਾ। ਹਾਲਾਂਕਿ ਜਦੋਂ ਪੋਜ਼ੀਟਿਵ ਹੋਊ ਤਾਂ ਨੈਗੇਟਿਵ ਨਾਲ ਚੱਲੂ ਚੱਲੂ। ਜੇ ਮੋਟਰਸਾਈਕਲ ਤੇ ਝੂਟਾ ਲੈ ਝੂਟਾ ਲੈਣਾ ਤੇ ਨਾਲ ਉਹ ਪੈਟਰੋਲ ਖਾਊ ਖਾਊਗਾ, ਇਹ ਨਹੀਂ ਵੀ ਫ੍ਰੀ 'ਚ ਸਿਸਟਮ ਹੋ ਜਾਣਾ, ਉਹ ਤਾਂ ਨਾਲ ਚੱਲੂ ਚੱਲੂ।
ਹੂੰ ਬਿਲਕੁਲ।
ਜਿਹੜਾ ਬੰਦਾ ਫਿਰ ਐਂ ਲੋੜ ਮੰਨਦਾ ਉਹ ਤਾਂ ਫਿਰ ਪਬਲਿਕ ਖੇਤਰ 'ਚ ਆਵੇ ਹੀ ਨਾ।
ਕਿਉਂਕਿ ਇੱਥੇ ਤਾਂ ਸੌ ਤਰ੍ਹਾਂ ਦੇ ਸਵਾਲ ਸੁਣਨ ਨੂੰ ਮਿਲਦੇ ਆ।
ਬਿਲਕੁਲ।
ਹਰ ਇੱਕ ਬੰਦੇ ਦਾ ਆਪਦਾ ਦਿਮਾਗ ਆ, ਕਿਹਨੂੰ ਕਿਹਨੂੰ ਸਮਝਾਉਂਗੇ, ਕਿਹਨੂੰ ਕਿਹਨੂੰ। ਯਾਰ ਲੋਕਾਂ ਤੋਂ ਘਰੇ ਤਾਂ ਆਪਦੇ ਚਾਰ ਜੀ ਨਹੀਂ ਸੈੱਟ ਆਉਂਦੇ, ਉਹ ਨਹੀਂ ਮੰਨਦੇ ਵੀ ਮੈਂ ਉਹਨੂੰ ਵੋਟ ਪਾਊਂ, ਮੈਂ ਉਹਨੂੰ ਪਾਊਂ, ਉੱਥੇ ਮਾਹੌਲ ਬਣ ਜਾਂਦਾ।
ਨਹੀਂ ਆਉਂਦੇ।
ਤੇ ਐਡੇ ਪੰਜਾਬ ਦਾ ਕਿਵੇਂ ਸਿਸਟਮ ਚੱਲੂਗਾ? ਇਹ ਤਾਂ ਫਿਰ ਮਾੜਾ ਜਿਹਾ ਤੁਹਾਨੂੰ ਇਹ ਪੈਂਸੈਂਸ ਰੱਖਣੀ ਪਊਗੀ ਵੀ ਚੱਲ ਜੇ ਕੋਈ ਬੋਲ ਗਿਆ ਤਾਂ ਬੋਲ ਗਿਆ।
ਜਗਰੀਬ ਜਗਦੀਪ ਰੰਧਾਵਾ ਪੰਜਾਬ ਬਾਰੇ ਕੀ ਸੋਚਦਾ ਹੈ?
ਪੰਜਾਬ ਬਾਰੇ ਤੇ ਇਹ ਸੋਚਦਾ ਵੀਰੇ ਵੀ ਬਹੁਤ ਲੋ ਲੈਵਲ 'ਚ ਜਾ ਰਹੇ ਹਾਂ, ਕਰਜ਼ਾ ਨਜਾਇਜ਼ ਚੜ੍ਹ ਗਿਆ, ਕਿਸੇ ਪੱਖੋਂ ਕੰਮ ਠੀਕ ਨਹੀਂ ਹੋ ਰਿਹਾ, ਵੱਡੀ ਪੱਧਰ 'ਤੇ ਜਵਾਕ ਬਾਹਰ ਭੱਜ ਗਏ, ਉਵੇਂ ਖੁਰਾਕਾਂ ਨਹੀਂ ਰਹੀਆਂ, ਰੇਹ ਸਪਰੇਅ 'ਚ ਚਲੇ ਗਏ, ਹੋਰ ਬਹੁਤ ਨੁਕਸਾਨ ਬਹੁਤ ਵੱਡੇ ਪੱਧਰ 'ਤੇ ਹੋ ਰਿਹਾ ਗਾ, ਜਵਾਨੀ ਨਸ਼ਿਆਂ 'ਚ ਗਈ ਅਤੇ ਮੈਨੂੰ ਇਹ ਲੱਗਦਾ ਵੀ ਵੱਡਾ ਨੁਕਸਾਨ ਹੋ ਰਿਹਾ। ਉਹ ਯੋਧੇ ਸੂਰਮੇ ਦੀ ਧਰਤੀ, ਉਹ ਬਾਬੇ ਨਾਨਕ ਦੀ ਧਰਤੀ, ਉਵੇਂ ਗੱਲ ਇਹ ਵੀ ਨਹੀਂ ਮੈਂ ਕਹਿੰਦਾ ਵੀ ਜਮੀ ਨੈਗੇਟਿਵਿਟੀ ਨਹੀਂ ਮੈਂ ਫੈਲਾਉਂਦਾ ਵੀ ਜਮੀ ਖਤਮ ਹੋ ਗਿਆ ਕੰਮ, ਵੀ ਉਵੇਂ ਰਿਹਾ ਨਹੀਂ ਕੰਮ, ਉਵੇਂ ਵੱਡੇ ਜੁੱਸਿਆਂ ਵਾਲੇ ਗੱਭਰੂ ਖੁਰਾਕਾਂ ਉਵੇਂ ਰਿਹਾ ਨਹੀਂ ਗੱਲ, ਉਵੇਂ ਮਿੱਟੀ ਪਾਉਣ ਪਾਣੀ ਸਾਰਾ ਖਰਾਬ ਹੋ ਗਿਆ।
ਇਹ ਸਹੀ ਕਿਵੇਂ ਕਰਾਂਗੇ ਆਪਾਂ? ਮਤਲਬ ਠੀਕ ਹੈ, ਮੈਂ ਨਹੀਂ ਕਹਿੰਦਾ ਵੀ ਆਪਾਂ ਸਹੀ ਕਰ ਸਕਦੇ ਹਾਂ ਜਾਂ ਕੋਈ ਹੋਰ ਕਰ ਸਕਦਾ। ਕੰਟਰੀਬਿਊਸ਼ਨ ਕਿਵੇਂ ਹੋਵੇ ਕਿ ਸਹੀ ਇਹ ਸਹੀ ਰਾਹ ਵੱਲ ਜਾਵੇ?
ਕੱਲੇ ਕੱਲੇ ਬੰਦੇ ਨੂੰ ਜ਼ਿੰਮੇਵਾਰੀ ਸਮਝਣੀ ਪਊਗੀ। ਜੇ ਆ ਮੰਨ ਲਾ ਵੀ ਸੋਚਦਾ ਬੰਦਾ ਵੀ ਯਾਰ ਮੇਰਾ ਜਵਾਕ ਤਾਂ ਚਿੱਟਾ ਪੀਂਦਾ ਨਹੀਂ, ਆਪਾਂ ਕੀ ਲੈਣਾ ਇੰਨਾ ਦਾ ਪੀਂਦਾ, ਉਹ ਖਾੜਾ ਨਹੀਂ ਚੱਲਣਾ।
ਹੂੰ
ਕੱਲ੍ਹ ਨੂੰ ਜੇ ਤੁਹਾਡਾ ਸਾਰਾ ਮੁਹੱਲਾ ਜਾਂ ਪਿੰਡ ਵਾਲੇ ਚਿੱਟਾ ਪੀਣ ਲੱਗ ਗਏ ਤੇ ਤੁਹਾਡੇ ਬਾਹਰ 'ਚ ਤੁਸੀਂ ਸੋਫੀ ਹੋ, ਤੁਸੀਂ ਕਰੋੜਾਂਪਤੀ ਹੋ, ਤੁਸੀਂ ਕਾਰ ਲੈ ਕੇ ਨਿਕਲਦੇ ਹੋ ਤਾਂ ਤੁਹਾਡੇ ਤੋਂ ਕਿਰਪਾਨਾਂ ਚਲਾ ਦੇਣਗੇ ਚਿੱਟੇ ਵਾਲੇ।
ਹੂੰ
ਨਾਲ ਇਹ ਵੀ ਸੋਚਣਾ ਪਊ ਵੀ ਜੇ ਮੈਂ ਪੈਸੇ ਕਮਾ ਰਿਹਾ, ਵਧੀਆ ਜ਼ਿੰਦਗੀ ਜਿਉ ਰਿਹਾ, ਤੇ ਸਮਾਜ ਨੂੰ ਵੀ ਸੈੱਟ ਕਰਨਾ ਪਊ। ਕੱਲੇ ਕੱਲੇ ਬੰਦੇ ਨੂੰ ਜ਼ਿੰਮੇਵਾਰੀ ਨਿਭਾਉਣੀ ਪਊ, ਕੱਲਾ ਬੰਦਾ ਕੁਛ ਨਹੀਂ ਕਰਦਾ। ਕੱਲ ਹਰ ਇੱਕ ਬੰਦੇ ਨੂੰ ਸੋਚ ਵੀ ਭਾਈ ਪਾਣੀ ਖਰਾਬ ਹੋ ਰਿਹਾ ਸਾਡਾ, ਮਿੱਟੀ ਖਰਾਬ ਹੋ ਰਹੀ ਹੈ, ਵੀ ਆ ਜੇ ਡਲਾ ਪਿਆ ਰਾਹ 'ਚ ਤੇ ਇਹਨੂੰ ਸਾਈਡ 'ਤੇ ਕਰ ਦੇ, ਕੋਈ ਡਿੱਗੂਗਾ। ਕੱਲੇ ਕੱਲੇ ਬੰਦੇ ਨੂੰ ਯੋਗਦਾਨ ਪਾਉਣਾ ਪਊਗਾ। ਜਿਵੇਂ ਪੁਰਾਣੇ ਟਾਈਮ 'ਚ ਆਪਾਂ ਸੋਚਦੇ ਸੀ ਵੀ ਯਾਰ ਮੇਰੀ ਤਾਂ ਕਣਕ ਵੱਢੀ ਗਈ, ਉਹਨਾਂ ਦੀ ਰਹਿ ਗਈ, ਵੀ ਨਾਲ ਵਢਾ ਦਈਏ, ਸਾਂਝਾਂ ਸੀ ਇਹ।
ਹੂੰ
ਜੇ ਦੀਵਾਲੀ ਵੇਲੇ ਕਿਸੇ ਦਾ ਘਰ ਸਾਫ਼ ਕਰਨ ਨੂੰ ਰਹਿ ਗਿਆ, ਸਾਫ਼ ਕਰਾਉਣ ਵਗ ਜਾਂਦੇ ਸੀ। ਜੇ ਕਿਸੇ ਦੇ ਮਰਗ ਹੋ ਜਾਂਦੀ ਸੀ, ਸਾਰਾ ਪਿੰਡ ਟੀ ਵੀ ਨਹੀਂ ਲਾਉਂਦਾ ਸੀ ਵੀਹ ਵੀਹ ਦਿਨ ਵੀ ਉਹਨਾਂ ਦੇ ਮਰਗ ਹੋ ਗਈ।
ਨਹੀਂ ਲਾਉਂਦਾ ਨਹੀਂ ਲਾਉਂਦਾ।
ਜਾਂ ਤਾਂ ਉਵੇਂ ਸਾਂਝਾਂ ਪਾਉਣੀਆਂ ਪੈਣਗੀਆਂ, ਫੇਰ ਹੱਲ ਆ। ਜੇ ਵੀ ਕੱਲਾ ਆਪੋ ਧਾਪ ਹੋ ਗਈ ਵੀ ਮੇਰਾ ਜਵਾਕ ਸੈੱਟ ਹੋ ਜੇ, ਮੇਰਾ ਕੰਮ ਸੈੱਟ, ਆਪਾਂ ਕਿਸੇ ਤੋਂ ਲੈਣਾ, ਫੇਰ ਖਾਣਾ ਨਹੀਂ ਚੱਲਣਾ, ਫੇਰ ਤਾਂ ਨੁਕਸਾਨ ਹੀ ਹੋਈ ਜਾਣਾ। ਇਹ ਇਕੱਲੇ ਇਕੱਲੇ ਨੂੰ ਜ਼ਿੰਮੇਵਾਰੀ ਨਿਭਾਓ, ਹੋ ਜੂ ਸੈੱਟ ਪੰਜਾਬ ਨੂੰ ਕੀ ਹੈ।
ਪੰਜਾਬ 'ਚ ਜੌਬਸ ਨਹੀਂ ਹੈ ਬਾਈ, ਜਿਵੇਂ ਅਕਸਰ ਇੱਕ ਨੈਗੇਟਿਵਿਟੀ ਦਾ ਮਾਹੌਲ ਸਿਰਜਦੇ ਆ ਕਿ ਪੰਜਾਬ 'ਚ ਜੌਬਸ ਹੀ ਹੈ ਨਹੀਂ, ਇੱਥੇ ਰਹਿ ਕੇ ਕੀ ਕਰਾਂਗੇ, ਇੱਥੇ ਤਾਂ ਸਿਕਿਉਰਿਟੀ ਹੈ ਨਹੀਂ। ਸਾਰਿਆਂ ਨਾਲੋਂ ਵੱਡੀ ਅੱਜ ਦੀ ਡੇਟ 'ਚ ਇਹ ਮਾਂ ਪਿਓ ਕਹਿ ਦਿੰਦੇ ਆ ਨਸ਼ਾ ਬਹੁਤ ਹੈ, ਸਿਕਿਉਰਿਟੀ ਹੈ ਨਹੀਂ। ਅੱਜ ਦੀ ਡੇਟ 'ਚ ਮੈਨੂੰ ਇਹ ਦੱਸੋ ਪੰਜਾਬ 'ਚ ਕਾਬਲ ਬੰਦਾ ਕਿਹੜਾ ਹੈ?
ਬਾਹਰਲੇ ਦੇਸ਼ਾਂ 'ਚ ਮੈਂ ਕਿੰਨਿਆਂ 'ਚ ਜਾਇਆ, ਬਾਹਰ ਚਿੱਟਾ ਹੈ ਨਹੀਂ, ਬਾਹਰ ਬਾਹਰ ਪੂਰੀ ਘੈਂਟ ਸਿਕਿਉਰਿਟੀ ਹੈ।
ਸਾਰਾ ਕੁਝ ਸਾਰੇ ਕਿਤੇ।
ਬਾਹਰ ਵੀ ਆ ਹੁਣ ਰੋਜ਼ ਤਾਂ ਆਉਂਦਾ ਆਪਣੀਆਂ ਮੋਬਾਈਲਾਂ 'ਤੇ ਵੀ ਉੱਥੇ ਮੁੰਡਾ ਮਰ ਗਿਆ ਪੰਜਾਬੀ, ਉੱਥੇ ਐਂ ਹੋ ਗਿਆ, ਉੱਥੇ ਟਰੱਕ ਵੱਜ ਗਿਆ, ਸਾਰੇ ਕਿਤੇ ਐਕਸੀਡੈਂਟ, ਮੌਤ ਤਾਂ ਸਾਰੇ ਕਿਤੇ ਆਉਣੀ ਹੈ, ਸਾਰੇ ਕਿਤੇ ਜਿਵੇਂ ਤੁਹਾਡੇ ਆ ਉਵੇਂ ਹੀ ਚੱਲ ਰਿਹਾ ਹੈਗਾ। ਹੁਣ ਆ ਜਾਓ ਤੁਸੀਂ ਜੋਬ 'ਤੇ, ਜੋਬ ਬਈ ਆਪਾਂ ਹੋ ਗਏ ਕੌਲੀ, ਕੰਮ ਕਰਕੇ ਰਾਜੀ ਨਹੀਂ।
ਹੂੰ
ਹਰ ਇੱਕ ਬੰਦਾ ਸੋਚਦਾ ਵੀ ਮੇਰਾ ਕਿਹੜਾ ਸੱਤਰ ਹਜ਼ਾਰ ਵਾਲੀ ਤੇ ਸਰਕਾਰੀ ਤੇ ਲੱਗ ਜਾ, ਮੁੜ ਕੇ ਡਿਊਟੀ ਜਾਣ ਦੀ ਵੀ ਲੋੜ ਨਾ ਪਵੇ, ਐਂ ਸੋਚਦਾ ਨਾ ਸਾਰਾ ਕੁਛ ਹੈਗਾ ਕਿ ਨਹੀਂ।
ਬਿਲਕੁਲ। ਬਿਲਕੁਲ।
ਚਲੋ ਠੀਕ ਹੈ, ਮੈਂ ਇਹ ਵੀ ਨਹੀਂ ਕਹਿੰਦਾ ਵੀ ਪੂਰੇ ਘੈਂਟ ਹੋਇਆ ਖੜਾ ਵੀ ਘਰੇ ਘਰੇ ਦਸ ਦਸ ਨੌਕਰੀਆਂ, ਐਵੇਂ ਨਹੀਂ ਮੈਂ ਕਹਿੰਦਾ ਨੌਕਰੀਆਂ ਮਿਲ ਵੀ ਨਹੀਂ ਰਹੀਆਂ, ਪਰ ਫਿਰ ਆਪਦੇ ਰੁਜ਼ਗਾਰ ਨੂੰ ਹੱਥ ਪਾ ਲਓ। ਉਧਰ ਪੰਜਾਹ ਲੱਖ ਬਾਹਰ ਗਾਲਣ ਨਾਲੋਂ, ਹੋਰ ਪੁੱਠੇ ਪੰਗੇ 'ਚ ਫਸਣ ਨਾਲੋਂ, ਇਕੱਠਾ ਲੋਡ ਚੱਕਣ ਨਾਲੋਂ ਆਪਦਾ ਕੰਮ ਤੋਰ ਲਓ। ਨਹੀਂ ਜੌਬ ਦਿੰਦੀ ਸਰਕਾਰ ਜਾਂ ਕੋਈ ਹੋਰ। ਫਿਰ ਜੇ ਤੁਸੀਂ ਇਹ ਕਹੋਗੇ ਵੀ ਯਾਰ ਆਪਦਾ ਕੰਮ ਵੀ ਨਹੀਂ ਤੁਰਦਾ, ਐਂ ਤਾਂ ਫਿਰ ਨੈਗੇਟਿਵਿਟੀ ਫੈਲਾ ਦਿਓ, ਐਂ ਤਾਂ ਫਿਰ ਸਾਰਾ ਕੰਮ ਹੀ ਫੇਲ ਆ ਯਾਰ, ਫਿਰ ਤਾਂ ਬੰਦ ਹੀ ਕਰ ਦਿਓ।
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਲਾਈਫ ਸਟਾਈਲ ਹੈ ਉਹ ਬਹੁਤ ਚੇਂਜ ਹੋ ਗਿਆ?
ਹੂੰ ਹੂੰ
ਅੱਗੇ ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਸੀ ਪੁਰਾਣੇ ਬਜ਼ੁਰਗਾਂ ਦੀਆਂ ਜੋੜੀਆਂ ਹੋਈਆਂ ਚੀਜ਼ਾਂ ਅੱਜ ਤੱਕ ਕੰਮ ਆਉਂਦੀਆਂ, ਜ਼ਮੀਨ ਲਾ ਲਓ, ਗਹਿਣਾ ਗੱਟਾ ਲਾ ਲਓ, ਜਾਂ ਆਪਦੀ ਸਿਹਤ 'ਤੇ ਇਨਵੈਸਟ ਕੀਤਾ ਉਹ ਟਾਈਮ ਲਾ ਲਓ।
ਹੂੰ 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 ਹੂੰ
ਅੱਜ ਦੀ ਡੇਟ 'ਚ ਉਹ ਚੀਜ਼ਾਂ ਨਹੀਂ ਹੈਗੀਆਂ।
ਹੂੰ
ਤੁਸੀਂ ਸਕੂਲ ਦੀ ਪੜ੍ਹਾਈ ਤੋਂ ਲੈ ਕੇ, ਕੱਪੜਿਆਂ ਤੋਂ ਲੈ ਕੇ, ਮੋਟਰਸਾਈਕਲ ਗੱਡੀ ਤੋਂ ਲੈ ਕੇ, ਘਰ ਤੋਂ ਲੈ ਕੇ ਤੁਹਾਡਾ ਖਰਚਾ ਹੀ ਖਰਚਾ ਹੈ।
ਹੂੰ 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 ਹੂੰ
ਪੁਰਾਣੇ ਬਜ਼ੁਰਗਾਂ 'ਚ ਇਹ ਨਹੀਂ ਸੀ।
ਹੂੰ ਇਹ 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 ਗੱਲ ਜਮਾਂ ਸਹੀ ਹੈ। ਸੰਤਾਲੀ ਤੋਂ ਬਾਅਦ ਜਦੋਂ ਆਪਣੇ ਬਜ਼ੁਰਗ ਬਹੁਤਿਆਂ ਦੇ ਉੱਜੜ ਕੇ ਆਏ, ਉਹਨਾਂ ਨੇ ਕਿਹਾ ਵੀ ਨਾਲ ਜਾਂ ਤਾਂ ਸਿਹਤ ਆਈ ਜਾਂ ਸੋਨਾ ਚਾਂਦੀ ਆਇਆ, ਜ਼ਮੀਨ ਵੀ ਚੱਲ ਕੇ ਇੱਧਰ ਆ ਗਈ।
ਇੱਧਰ ਆਈ।
ਜੇ ਤੁਸੀਂ ਕੋਠੀਆਂ ਘਰ ਜਾਂ ਵੱਡੇ ਚੱਕਵੇਂ ਕੰਮ ਕਰੇ ਸੀ, ਉਹ ਨਾਲ ਨਹੀਂ ਆਏ, ਜਾਂ ਜਿਹੜਾ ਤੁਸੀਂ ਹੁਣ ਖਾੜਾ ਵੱਢ ਰਹੇ ਹੋ ਉਹ ਨਹੀਂ ਤੁਹਾਡੇ ਨਾਲ ਤੁਹਾਡਾ ਸਾਥ ਨਿਭਾਉਣਾ।
ਬਿਲਕੁਲ।
ਪਿਛਲੀ ਪਹਿਲਾਂ ਤਾਂ ਐਂ ਕਹਿੰਦੇ ਰਹੇ ਆ ਬਜ਼ੁਰਗ ਵੀ ਤੂੰ ਜ਼ਮੀਨ ਨੂੰ ਨਾ ਬੰਨ੍ਹਦੀ, ਤੂੰ ਇਹਨੂੰ ਨਾ ਵੇਚਦੀ, ਤੇਰੇ ਪੱਲੇ ਕੱਖ ਨਹੀਂ ਪੈਣਾ, ਪਰ ਜੇ ਤੂੰ ਫਸ ਗਿਆ, ਜੇਲ੍ਹ ਵਗ ਗਿਆ, ਕਿਤੇ ਵੀ ਵਗ ਗਿਆ, ਤੈਨੂੰ ਇਹਨੇ ਛੁਡਾ ਲੈਣਾ ਵੀ ਇੰਨਾ ਮੋਹ ਪਿਆਰ ਜਾਂ ਇੰਨੀ ਕਦਰ ਕਰਦੇ ਸੀ।
ਹੂੰ
ਫਿਰ ਸਿਹਤ ਤੇ ਬਹੁਤ ਧਿਆਨ ਸੀ, ਵੱਡੇ ਵੱਡੇ ਬੂਟ ਹਾਈ ਫਾਈ ਚੱਕਵਾਂ ਕੰਮ ਉਹ ਨਹੀਂ ਸੀ ਵੀ ਇਕੱਲੇ ਲੀੜਿਆਂ 'ਚ ਸਜੇ, ਅੰਦਰੋਂ ਸਿਹਤ ਤਕੜੀ ਸੀ ਵੀ ਅਟੈਕ ਨਾ ਹੋਵੇ, ਹੋਰ ਕੋਈ ਬਿਮਾਰੀ ਨਾ ਹੋਵੇ ਬੰਦੇ ਨੂੰ। ਹੁਣ ਲੀੜੇ ਲੀੜੇ ਦੇਖ ਕੇ, ਟਾਈ ਦੇਖ ਕੇ ਤਾਂ ਐਂ ਲੱਗਦਾ ਵੀ ਪੂਰਾ ਘੈਂਟ ਨੌਜਵਾਨ ਆ, ਐ ਨਹੀਂ ਪਤਾ ਖੜੇ ਨੂੰ ਦੌਰਾ ਪੈ ਜੇ। ਉਹ ਉਹ ਤਾਂ ਨਹੀਂ, ਸਿਹਤ ਤਾਂ ਅੰਦਰੋਂ ਮਾੜੀਆਂ ਕਰ ਲਈਆਂ, ਕੱਲਾ ਦਿਖਾਵੇ ਦੀ ਜ਼ਿੰਦਗੀ ਵਾਲੀ ਰਹਿ ਗਈ ਨਜਾਇਜ਼ ਹੀ।
ਬਿਲਕੁਲ।
ਹਾਲਾਂਕਿ ਦਿਖਾਵੇ ਵਾਲੀ ਮੇਰੀ ਗੱਲ ਸੁਣ ਲਓ, ਜਿਵੇਂ ਪਿੱਛੇ ਜਿਹੇ ਇੱਕ ਗੀਤਕਾਰ ਨੇ ਲਿਖਿਆ ਸੀਗਾ ਵੀ ਜੇ ਤੁਸੀਂ ਐ ਕੰਧ ਤੇ ਪੋਸਟਰ ਲਾ ਦਿਓ ਆਪਦੀ ਫੋਟੋ ਦੇ, ਉਹਦੇ ਨਾਲ ਦਬਾਅ ਨਹੀਂ ਬਣਦੇ।
ਹੂੰ ਨਹੀਂ ਬਣਦਾ।
ਮੈਂ ਵਿਆਹ ਤੇ ਵੱਡੀ ਗੱਡੀ ਵੱਡਾ ਸਿਸਟਮ ਲੈ ਕੇ ਵਗ ਜਾ, ਉਹਦੇ ਨਾਲ ਨਹੀਂ ਦਬਾਅ ਬਣਦਾ। ਉਹ ਤੇਰੇ 'ਚ ਕਾਬਲੀਅਤ ਦੇਖਣੀ ਆ, ਵਗ ਜਾ ਸਾਈਕਲ ਤੇ ਹੀ ਵਗ ਜਾ, ਤੇਰੇ 'ਚ ਤਾਂ ਕੁਛ ਹੋਵੇ।
ਬਿਲਕੁਲ।
ਐਂ ਧੱਕੇ ਨਾਲ ਦਬਾਅ ਤੁਸੀਂ ਕਿਸੇ ਤੇ ਕਿਵੇਂ ਬਣਾ ਦੋਗੇ, ਕਿਵੇਂ ਦੁਨੀਆ ਡਾਂਗ ਨਾਲ ਬਣਾ ਦੋਗੇ, ਕਿਵੇਂ ਤੁਸੀਂ ਪੈਰੀ ਹੱਥ ਲਾਉਣ ਲਾ ਦੋਗੇ ਦੁਨੀਆ।
ਇੱਕ ਕਮਿਊਨਿਟੀ ਨੂੰ ਲੈ ਕੇ ਜਿਹੜੀ ਚੀਜ਼ ਅਕਸਰ ਪੰਜਾਬੀਆਂ ਦੀ ਖਾਸੀਅਤ ਮੰਨੀ ਜਾਂਦੀ ਸੀ ਪਹਿਲਾਂ ਵੀ ਯਾਰ ਪੰਜਾਬੀ ਨਾ ਪੰਜਾਬੀ ਦਾ ਸਾਥ ਦਿੰਦਾ।
ਹੂੰ
ਅੱਜ ਬਿਲਕੁਲ ਉਲਟ ਨੈਰੇਟਿਵ ਹੋ ਗਿਆ ਕਿ ਪੰਜਾਬੀ ਪੰਜਾਬੀ ਨੂੰ ਵੇਖ ਕੇ ਲੱਤਾਂ ਖਿੱਚਦਾ।
ਹੂੰ
ਇਹ ਬਾਹਰ ਲਾ ਲਓ, ਕੈਨੇਡਾ ਦੀਆਂ ਬਹੁਤ ਸਾਰੀਆਂ ਮਿਸਾਲਾਂ ਆਪਣੇ ਅੱਗੇ ਆਉਂਦੀਆਂ ਰਹਿੰਦੀਆਂ, ਵੀਡੀਓਜ਼ ਆਉਂਦੀਆਂ ਰਹਿੰਦੀਆਂ, ਬਾਹਰਲੀਆਂ ਕੰਟਰੀਆਂ 'ਚ ਆਮ ਗੱਲ ਹੈ, ਪੰਜਾਬ 'ਚ ਵੀ ਇਹ ਆਮ ਗੱਲ ਹੋ ਗਈ।
ਹੂੰ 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 ਹੂੰ
ਜੇ ਮੰਨ ਲਓ ਜਗਦੀਪ ਰੰਧਾਵਾ ਉੱਤੇ ਚੱਲਿਆ ਹੈ ਤਾਂ ਉਹਨੂੰ ਨਾਲ ਵਾਲੇ ਫੜ ਕੇ ਲੱਤਾਂ ਤੋਂ ਖਿੱਚ ਲੈਣਗੇ ਵੀ ਭਾਈ ਤੂੰ ਉੱਤੇ ਨਹੀਂ ਜਾਣਾ।
ਹੂੰ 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 ਜਮਾਂ ਸੱਚ ਹੈ ਇਹ ਗੱਲ, ਆਪਣੇ ਵੱਧ ਆਏ ਹੋ ਰਿਹਾ।
ਇਹ ਗੱਲ ਸਹੀ ਹੈ?
ਹਾਲਾਂਕਿ ਪਹਿਲਾਂ ਐਂ ਕਹਿੰਦੇ ਹੁੰਦੇ ਸੀ ਵੀ ਪੰਜਾਬੀ ਵਰਗਾ ਇੱਕ ਦੂਜੇ ਦੇ ਨਾਲ ਖੜਨ ਵਾਲਾ ਭਾਈਚਾਰਾ ਹੀ ਹੈ ਨਹੀਂ ਕਿਤੇ, ਪਰ ਹੁਣ ਤਾਂ ਜੇ ਕੋਈ ਆਸੇ-ਪਾਸੇ ਗੁਆਂਢੀ ਕੋਈ ਵੱਡੀ ਗੱਡੀ ਟਰੈਕਟਰ ਲਵੇ, ਅਗਲਾ ਦੂਜੇ ਦਿਨ ਐਂ ਨਹੀਂ ਪਤਾ ਐ ਸੁੱਖ ਸੁੱਖ ਦਾ ਵੀ ਟੁੱਟੂ ਕਦੇ।
ਬਿਲਕੁਲ।
ਵੀ ਟੁੱਟ ਜੇ, ਇੱਥੋਂ ਤੱਕ ਮਾਹੌਲ ਹੋਇਆ ਪਿਆ।
ਹੂੰ
ਇਹ ਬਹੁਤ ਮਾੜੀ ਗੱਲ ਆ। ਹਰ ਗੋਰਿਆਂ ਤੋਂ ਲੈ ਕੇ ਕਾਲਿਆਂ ਤੋਂ ਲੈ ਕੇ ਇੱਕ ਦੂਜੇ ਬੰਦੇ ਦੀ ਆਪਦੀ ਮਦਦ ਕਰਦੇ ਆ ਬੰਦਿਆਂ ਦੀ। ਉਹ ਸੰਬੰਧੀ ਜੇ ਚੜ੍ਹਦਾ ਤਾਂ ਹਾਂ ਤਾਂ ਉਹਦੀਆਂ ਫੋਟੋਆਂ ਲਾਉਂਦੇ ਆ ਘਰਾਂ 'ਚ ਵੀ ਸਾਡਾ ਬੰਦਾ ਉੱਥੇ ਗਿਆ।
ਬਿਲਕੁਲ
ਪਰ ਆਪਣੇ ਇਹ ਗੱਲ ਤੇਰੀ ਸਹੀ ਹੈ ਵੀ ਇਹ ਹੋ ਰਿਹਾ, ਇਹ ਹੋਣਾ ਨਹੀਂ ਚਾਹੀਦਾ, ਕਿਉਂਕਿ ਜੇ ਆਪਾਂ ਪੂਰੇ ਪੰਜਾਬ 'ਚ, ਆਪਣੇ ਤਾਂ ਗੁਰੂਆਂ ਨੇ ਕਿਹਾ ਵੀ ਪੂਰੇ ਪੰਜਾਬ 'ਚ ਆ ਪੂਰੀ ਦੁਨੀਆ 'ਤੇ ਰਾਜ ਕਰਾਂਗੇ, ਰਾਜ ਫੇਰ ਹੀ ਕਰੋਗੇ ਜੇ ਤੂੰ ਆਪਦੇ ਬੰਦੇ ਨੂੰ ਤਾਹਾਂ ਚੜਾਓਗੇ।
ਬਿਲਕੁਲ। ਤੁਹਾਡੇ ਨਾਲ ਕਦੇ ਐਵੇਂ ਹੋਇਆ ਕੋਈ ਐਦਾਂ ਦੀ ਗੱਲ ਤੁਹਾਡੀ ਜ਼ਿਹਨ ਚ ਆਈ ਹੋਵੇ ਵੀ ਯਾਰ ਆਹ ਬੰਦੇ ਨੇ ਮੈਂ ਇੰਨਾ ਕੀਤਾ ਬੰਦੇ ਦਾ ਤੇ ਇਹਨੇ ਮੇਰੇ ਨਾਲ ਐਂ ਕਰਤਾ?
ਸਾਰੇ ਹੀ ਹੁੰਦਾ ਵੀਰੇ ਯਾਰ, ਮੇਰੇ ਨਾਲ ਵੀ ਹੋਇਆ, ਸਾਰਿਆਂ ਨਾਲ ਹੀ ਹੁੰਦਾ ਯਾਰ। ਤੁਸੀਂ ਤੁਸੀਂ ਆਪਦੀ ਲਾਈਨ 'ਚ ਕੰਮ ਰਹੇ ਹੋ, ਤੁਹਾਡੇ ਨਾਲ ਵੀ ਹੋ ਰਿਹਾ ਹੋਊਗਾ, ਹਰ ਇੱਕ ਨਾਲ ਹੀ ਹੋ ਰਿਹਾ।
ਬਿਲਕੁਲ।
ਜਿਹੜਾ ਆਪਦੀ ਲਾਈਨ 'ਚ ਕੰਮ ਕਰਨ ਨਾ, ਉਸੇ ਦੀ ਲਾਈਨ ਵਾਲੇ ਬੰਦੇ ਖਿੱਚ ਰਹੇ ਆ, ਸਾਰੇ ਕਿਤੇ ਹੋ ਰਿਹਾ ਗਾ। ਪਰ ਮੈਂ ਕਹਿੰਦਾ ਵੀ ਹਜੇ ਤੱਕ ਮੇਰੇ ਨਾਲ ਤਾਂ ਨਹੀਂ ਹੋਇਆ, ਪਰ ਹੋ ਰਿਹਾ ਪਚਾਨਵੇਂ ਪਰਸੈਂਟ ਇਹ ਸਮਾਜ 'ਚ ਬਾਹਲਿਆਂ ਦੇ ਮੈਂ ਹੁੰਦਾ ਦੇਖ ਲਿਆ ਵੀ ਆਹ ਹੋ ਰਿਹਾ। ਇਹ ਗੱਲ ਮਾੜੀ ਹੈ।
ਕਿਸਾਨੀ ਨੂੰ ਲੈ ਕੇ ਬਹੁਤ ਤੁਸੀਂ ਗੱਲ ਕਰਦੇ ਹੋ ਵੀ ਕਿਸਾਨੀ ਮਾੜੇ ਦੌਰ ਚੋਂ ਲੰਘ ਰਹੀ ਅੱਜ ਦੀ ਡੇਟ 'ਚ, ਕਿ ਜਿਹੜੇ ਨੌਜਵਾਨ ਕਿਸਾਨ ਹੈ ਉਹਨਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਕਿ ਥੋੜ੍ਹੀ ਥੋੜ੍ਹੀ ਜਿਹੀ ਚੇਂਜ ਜ਼ਰੂਰੀ ਹੈ ਤੁਹਾਡੇ ਵਾਲੇ ਉਹਦੇ 'ਚ ਵੀ?
ਹੂੰ
ਜਿਵੇਂ ਕਿ ਮੈਂ ਪਿੱਛੇ ਜੇ ਕਿਸੇ ਇਕੋਨੋਮਿਸਟ ਦੀ ਗੱਲ ਕਰ ਰਿਹਾ, ਉਹਨਾਂ ਨੇ ਇੱਕ ਇੰਟਰਵਿਊ 'ਚ ਮੈਂ ਸੁਣ ਰਿਹਾ ਸੀਗਾ ਵੀ ਟਰੈਕਟਰ ਸੁਪਰ ਸੀਡਰ ਆ ਗਏ, ਪਹਿਲਾਂ ਲੋਕ ਆਮ ਟਰੈਕਟਰ ਨਾਲ ਵਾਹੀ ਕਰ ਲੈਂਦੇ ਸੀਗੇ, ਸੁਪਰ ਸੀਡਰ ਆ ਗਏ, ਉਹ ਪਝੱਤਰ ਹੋਰਸ ਪਾਵਰ ਦਾ ਟਰੈਕਟਰ ਟਰੈਕਟਰ ਹੈ, ਕਿੱਥੇ ਤੁਹਾਡਾ ਪੰਜ ਲੱਖ ਦਾ ਟਰੈਕਟਰ, ਕਿੱਥੇ ਬਾਰਾਂ ਦਾ ਟਰੈਕਟਰ, ਤੁਸੀਂ ਸੱਤ ਲੱਖ ਉਹ ਵੱਢ ਲਿਆ, ਫਿਰ ਉਹਦੇ 'ਚ ਤੇਲ ਤਿੰਨ ਗੁਣਾ, ਫਿਰ ਉਹਦਾ ਖਰਚਾ, ਐਂਡ ਫੈਂਡ ਝੋਨੇ ਦਾ ਰੇਟ ਤਾਂ ਉਹੀ ਹੈ।
ਹੂੰ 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 ਹਾਂ ਉਹੀ ਹੈ। ਹਾਂ।
ਇਹ ਚੀਜ਼ਾਂ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਯੂਥ ਹੈ ਉਹਨੂੰ ਸਮਝਾਉਣ ਵਾਲਾ ਕੋਈ ਹੋਣਾ ਚਾਹੀਦਾ ਕਿ ਯਾਰ ਨਹੀਂ, ਇਹਨਾਂ ਚੀਜ਼ਾਂ 'ਤੇ ਕੰਮ ਕਰੀਏ ਆਪਾਂ, ਆਪਦਾ ਜਿੰਨਾ ਖਰਚਾ ਹੋ ਘੱਟ ਹੋ ਸਕਦਾ ਓਨਾ ਕਰੀਏ? ਕੋਈ ਆਮ ਖੇਤੀ ਵੱਲ ਇੱਕ ਫਗਵਾੜੇ ਦੇ ਡਾਕਟਰ ਸਾਹਿਬ ਨੇ, ਉਹਨਾਂ ਨੇ ਬੈੱਡ ਬਣਾ ਕੇ ਇੱਕੋ ਹੀ ਜ਼ਮੀਨ 'ਚ ਪੰਜ ਪੰਜ ਫਸਲਾਂ ਲਈਆਂ ਹੋਈਆਂ।
ਹੂੰ ਹੂੰ
ਉਹੋ ਜਿਹੀ ਖੇਤੀ, ਉਹੋ ਜਿਹੀ ਉਹੋ ਜਿਹੀਆਂ ਟੈਕਨੀਕਸ ਕੀ ਆਪਾਂ ਨੂੰ ਚਾਹੀਦਾ ਨਹੀਂ ਕਿ ਆਪਾਂ ਲੈ ਕੇ ਆਈਏ ਲੋਕਾਂ ਅੱਗੇ?
ਹਾਂ ਵੀਰ, ਮੈਂ ਸਹਿਮਤ ਹਾਂ ਵੀ ਉੱਧਰ ਹੋਣਾ ਪਊਗਾ, ਤਕਨੀਕ 'ਚ ਜਾਣਾ ਪਊ, ਆਪਦੇ ਪ੍ਰੋਡਕਟ ਬਣਾ ਕੇ, ਜਿਵੇਂ ਦੁੱਧ ਤੋਂ ਦਹੀਂ ਲੱਸੀ ਬਣਾ ਕੇ ਉਹ ਵੇਚਣਾ ਪਊ, ਨਹੀਂ ਗੋਹੇ ਹੀ ਬਚੂਗਾ, ਉਹ ਕਰਨਾ ਚਾ ਪਊਗਾ।
ਬਿਲਕੁਲ।
ਪਰ ਜਿਹੜੇ ਆਪਾਂ ਟਰੈਕਟਰਾਂ ਦੀ ਗੱਲ ਕਰਦੇ ਹਾਂ, ਟਰੈਕਟਰ ਸ਼ੌਂਕ ਨਹੀਂ, ਮਜਬੂਰੀ ਆ। ਹੁਣ ਇਸ ਟਾਈਮ ਜਿਹੜੇ ਵਾਹੁਣ ਵਾਲੇ ਸੰਦ ਜਾਂ ਮੋਟਰਾਂ ਹੀ ਐਡੀਆਂ ਖੇਤ 'ਚ ਆ ਗਈਆਂ ਵੀ ਮਾੜਾ ਟਰੈਕਟਰ ਆਸਾ ਲੱਖ ਡੇਢ ਲੱਖ ਵਾਲਾ ਨਹੀਂ ਖਿੱਚਦਾ, ਟਰੈਕਟਰ ਲੈਣਾ ਹੀ ਪਊ ਅੱਠ ਦਸ ਲੱਖ ਵਾਲਾ। ਉਹ ਕਰਨਾ ਮਜਬੂਰੀ 'ਚ ਪੈ ਰਿਹਾ, ਉਹਦੇ 'ਤੇ ਲੱਗ ਰਿਹਾ ਕਿਸਾਨਾਂ 'ਤੇ ਤਵਾ। ਠੀਕ ਹੈ, ਕਰਜ਼ੇ 'ਚ ਕਿਸਾਨੀ ਸ਼ੁਰੂ ਤੋਂ ਡੁੱਬੀ ਵੀ ਹੈ, ਇਹਦਾ ਕੋਈ ਹੱਲ ਹੀ ਨਹੀਂ ਹੋ ਰਿਹਾ।
ਹੂੰ
ਅਸਲ ਸਰਕਾਰਾਂ ਨਹੀਂ ਸਪੋਰਟ ਕਰ ਰਹੀਆਂ, ਜਿਵੇਂ ਕੋਈ ਫਸਲ 'ਤੇ ਪੱਕੀ 'ਤੇ ਗੜੇਮਾਰੀ ਹੋ ਜੇ, ਕੋਈ ਬੀਮਾ ਦੇਣ ਜਾਂ ਕੁਛ ਹੋਰ, ਉਵੇਂ ਸਰਕਾਰਾਂ ਕਰ ਹੀ ਨਹੀਂ ਰਹੀਆਂ।
ਜਿਹੜੇ ਹੁਣ ਪਿੱਛੇ ਜੇ ਪਟਿਆਲੇ ਵਾਲੇ ਪਾਸੇ ਹੜ੍ਹ ਆਏ, ਕਹਿੰਦੇ ਸੀ ਵੀ ਬੱਕਰੀ ਦਾ ਵੀ ਮੁਆਵਜ਼ਾ ਦਿੱਤਾ ਜਾਊਗਾ, ਮਿਲਿਆ?
ਹੂੰ ਕਿੱਥੇ ਮਿਲ ਗਿਆ ਵੀਰੇ? ਹਜੇ ਤੱਕ ਤਾਂ ਧਰਨੇ ਲੱਗੀ ਜਾਂਦੇ ਆ। ਥੋੜ੍ਹੇ ਦਿਨ ਪਹਿਲਾਂ ਰੌਲਾ ਤਾਂ ਪੈ ਕੇ ਹਟਿਆ ਹੀ, ਮੁੱਖ ਮੰਤਰੀ ਮੀਟਿੰਗ ਚੋਂ ਭੱਜ ਗਏ। ਇਹ ਸਾਰੀਆਂ ਹੀ ਸ਼ਰਤਾਂ ਗੀਆਂ ਵੀ ਗੜਿਆਂ ਦੇ ਪੈਸੇ ਦਿਓ ਸਾਨੂੰ, ਸਿੱਧੀ ਬਿਜਾਈ ਦੇ ਦਿਓ, ਨਰਮਾ ਖਰਾਬ ਹੋ ਗਿਆ ਉਹਦੇ ਦਿਓ, ਕੋਈ ਦੇ ਨਹੀਂ ਰਿਹਾ। ਸਰਕਾਰਾਂ ਸਪੋਰਟ ਹੀ ਨਹੀਂ ਕਰ ਰਹੀਆਂ ਖੇਤੀ ਤੋਂ। ਤੁਸੀਂ ਐਂ ਦੇਖੋ, ਸੋਲਾਂ ਸੋਲਾਂ ਲੱਖ ਕਰੋੜ ਵੱਡੇ ਬੰਦਿਆਂ ਦੇ ਕਰਜ਼ੇ ਮਾਫ ਝਰੀਟ ਵੱਜ ਰਹੀ ਹੈ, ਤੇ ਕਿਸਾਨੀ ਦਾ ਤਾਂ ਮੰਨ ਲਓ ਇੱਕ ਲੱਖ ਦੋ ਲੱਖ ਕਰੋੜ ਹੋਣਾ, ਉਹ ਕੋਈ ਪੁੱਛ ਹੀ ਨਹੀਂ ਰਿਹਾ, ਕੋਈ ਉਧਰ ਝਰੀਟ ਮਾਰਨ ਨੂੰ ਤਿਆਰ ਹੀ ਨਹੀਂ।
ਬਿਲਕੁਲ।
ਹਾਲਾਂਕਿ ਕਿਸਾਨੀ ਸਾਰੇ ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਢਿੱਡ ਭਰਦੇ ਆ ਕਿਸਾਨ, ਇਹਨਾਂ ਦੀ ਬਹੁਤ ਮਾੜੀ ਹਾਲਤ ਹੋ ਰਹੀ ਹੈ। ਕੋਈ ਇਹਨਾਂ ਨੂੰ ਬੀਮਾ ਨਹੀਂ ਮਿਲ ਰਿਹਾ, ਕੋਈ ਪੱਕੀ ਫਸਲ ਖਰਾਬ ਹੋ ਜਾਊ ਉਹਦੇ ਨਾਲ ਨਹੀਂ ਕੋਈ ਖੜਦਾ। ਹਰ ਟਾਈਮ ਕਿਸਾਨਾਂ ਨੂੰ ਮਾਰਾ ਹੀ ਹੈ, ਕਿਸਾਨਾਂ ਦੇ ਪੱਲੇ ਐਡਾ ਹੈ ਨਹੀਂ ਗਾ। ਜਿਵੇਂ ਅੱਜ ਤੋਂ ਖੰਡ ਜੇ ਵੀਹ ਦਸ ਰੁਪਏ ਸੀ ਜਾਂ ਵੀਹ ਰੁਪਏ ਸੀ, ਅੱਜ ਖੰਡ ਦਾ ਰੇਟ ਕਿੱਥੇ ਚਲਿਆ ਗਿਆ, ਤੇ ਕਿਸਾਨੀ ਦੀ ਨਾ ਝੋਨੇ ਕਣਕ ਦਾ ਰੇਟ ਹੀ ਨਹੀਂ ਵਧ ਰਿਹਾ, ਉੱਥੇ ਜੀ ਖੜਾ ਹੈ।
ਨਹੀਂ ਵੱਧ ਰਿਹਾ।
ਫਿਰ ਕਰਨਗੇ ਕਿਸਾਨ? ਕਿਸਾਨਾਂ ਦੇ ਖਰਚੇ ਦੁੱਗਣੇ ਤਿੱਗਣੇ ਹੋ ਗਏ, ਰੇਟ ਉੱਥੇ ਹੀ ਖੜਾ ਹੈ, ਕਿਵੇਂ ਖਾੜਾ ਚੱਲੂਗਾ?
ਮੈਂ ਤਾਂ ਅਕਸਰ ਇਸ ਗੱਲ ਦੇ ਉੱਤੇ ਇਹ ਕਹਿਣਾ ਹੁੰਦਾ ਕਿ ਜਦੋਂ ਅੱਜ ਤੋਂ ਦਸ ਸਾਲ ਬਾਰਾਂ ਸਾਲ ਪਹਿਲਾਂ ਤੇਲ ਜਾਂ ਡੀਜ਼ਲ ਚਾਲੀ ਰੁਪਏ ਜਾਂ ਅਠੱਤੀ ਰੁਪਏ ਸੀਗਾ, ਤੇ ਅੱਜ ਉਹੀ ਡਬਲ ਹੋ ਗਿਆ, ਮੇਰੇ ਹਿਸਾਬ ਨਾਲ ਅਠਾਸੀ ਰੁਪਏ ਕਿੰਨੇ ਹੋ ਗਿਆ।
ਹੂੰ ਹੂੰ
ਤੇ ਉਹ ਖਰਚਾ ਜੇ ਆਪਾਂ ਫਸਲ ਦਾ ਭਾਅ ਦਸ ਰੁਪਏ, ਵੀਹ ਰੁਪਏ, ਤੀਹ ਰੁਪਏ ਵੱਧ ਗਿਆ ਹੋਊਗਾ ਦਸ ਸਾਲਾਂ 'ਚ,
ਹਾਂ, ਫਿਰ ਫਸਲ ਦਾ, ਹਾਂ ਫਿਰ ਫਸਲ ਦਾ ਕਿਉਂ ਨਹੀਂ, ਜੇ ਕਣਕ ਉਦੋਂ ਸੱਤ ਸੌ ਨੂੰ ਸੀ, ਅੱਜ ਚੌਗਣੇ ਰੇਟ 'ਚ ਕਿਉਂ ਨਹੀਂ ਗਈ? ਤੇ ਡੀਜ਼ਲ ਕਿੱਥੇ ਪਹੁੰਚ ਗਿਆ?
ਕਿਉਂ ਨਹੀਂ
ਡੀਜ਼ਲ ਤਾਂ ਪੰਜ ਸੱਤ ਵਾਰੀ ਵੱਧ ਗਿਆ, ਨਾਲੇ ਕਿੰਨਾ ਕਿੰਨਾ ਵੱਧ ਗਿਆ।
ਵੱਧ ਗਿਆ?
ਪੱਲੇ ਕੱਖ ਪੈ ਨਹੀਂ ਰਿਹਾ ਕਿਸਾਨਾਂ ਦੇ, ਸਿਰਫ ਇੱਕ ਰੌਲਾ ਹੀ ਆ। ਮੈਂ ਤਾਂ ਇਹ ਕਹਿਣਾ ਵੀ ਲੜਨ ਵਾਲੇ ਲੋਕਾਂ ਨਾਲ ਖੜਿਆ ਕਰੋ, ਕਿਸਾਨ ਯੂਨੀਅਨ ਨਾਲ ਖੜਿਆ ਕਰੋ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਐਡੜੀਆਂ ਸੜਕਾਂ ਲੰਘਾ ਰਹੇ ਆ ਰਾਜਸਥਾਨ 'ਚ, ਭਾਰਤ ਮਾਲਾ ਦਾ ਪੰਜ ਪੰਜ ਹਜ਼ਾਰ ਰੁਪਇਆ ਨਹੀਂ ਦਿੱਤਾ, ਇੱਥੇ ਪਚਵੰਜਾ ਪਚਵੰਜਾ ਲੱਖ ਰੁਪਇਆ ਲਿਆ ਗਾ। ਜੇ ਲੜਨ ਵਾਲੇ ਲੋਕ ਆ ਤਾਂ ਹੀ ਬੈਂਕਾਂ ਤੋਂ ਜ਼ਮੀਨਾਂ ਬਚੀਆਂ ਪਈਆਂ, ਤਾਂ ਹੀ ਤੁਹਾਡੇ ਕੁਰਕੀ ਨਹੀਂ ਹੋ ਰਹੀ। ਸਾਰੇ ਪਾਸੋਂ ਬੈਂਕਾਂ 'ਚ, ਸਾਰੇ ਪੰਜਾਬ ਦੇ ਵਾਹਣ ਤਾਂ ਬੈਂਕਾਂ 'ਚ ਪਏ ਆ, ਜੇ ਯੂਨੀਅਨ ਨਾ ਹੋਣ ਤਾਂ ਹਲ ਪਾ ਲੈਣਾ ਅਗਲੇ।
ਹੂੰ
ਆਪਾਂ ਜੇ ਬਚੇ ਹੋਏ ਆ ਲੜਨ ਵਾਲੇ ਲੋਕਾਂ ਕਰਕੇ ਬਚੇ ਆ, ਵੀ ਉਹਨਾਂ ਨੂੰ ਨਿੰਦਿਆ ਨਾ ਕਰੋ, ਉਹਨਾਂ ਤੇ ਇਲਜ਼ਾਮ ਨਾ ਲਾਇਆ ਕਰੋ ਵੀ ਉਹ ਖਾ ਗਏ ਉਹ ਖਾ ਗਏ, ਤੇ ਫਿਰ ਤੁਹਾਡੇ ਲੀਡਰ ਤਾਂ ਸੁੱਥ ਪੰਜ ਪੰਜ ਸੌ ਸੌ ਗੁਣਾ ਵੱਧ ਪੈਸੇ ਖਾ ਜਾਂਦੇ ਆ, ਉਹਨਾਂ ਦੇ ਤਾਂ ਕੋਈ, ਉਹਨਾਂ ਨੂੰ ਤਾਂ ਤੁਸੀਂ ਬੋਲ ਨਹੀਂ ਰਹੇ ਤੁਹਾਡੇ ਹਲਕੇ ਦੇ ਲੀਡਰਾਂ ਤੇ, ਤੇ ਤੁਸੀਂ ਆ ਕੇ ਯੂਨੀਅਨ ਤੇ ਚੜ੍ਹ ਜਾਂਦੇ ਹੋ। ਬਾਈ ਜੀ ਮੈਂ ਤਾਂ ਲੜਨ ਵਾਲੇ ਲੋਕਾਂ ਨੂੰ ਕਹਿਣਾ ਗਾ ਵੀ ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨਾਲ ਆਮ ਲੋਕ ਸਪੋਰਟ ਕਰਿਆ ਕਰਨ। ਕਿਹਦੇ 'ਚ ਜ਼ਰੂਰਤ ਆ ਧਰਨਾ ਲਾਉਣ ਦੀ? ਮਾਸਟਰ ਡਾਕਟਰ ਹੋਰ ਵਿਚਾਰੇ ਉਹ ਆਪ ਕਹਿ ਦਿੰਦੇ ਵੀ ਸਾਡੇ ਚੋਂ ਮੈਂ ਧਰਨਾ ਲਾਉਣ ਦੀ ਹਿੰਮਤ ਨਹੀਂ, ਆਪਾਂ ਤਾਂ ਟਰਾਲੀ 'ਚ ਰੱਖ ਕੇ ਬਾਬੇ ਨਾਨਕ ਦਾ ਲੰਗਰ ਤੇ ਚਲਾਈ ਜਾਂਦੇ ਅਖਾੜਾ, ਸਾਲ ਸਾਲ ਵੀ ਬੈਠੇ ਰਵਾਂਗੇ ਧਰਨੇ ਤੇ ਧਰਨੇ ਤੇ, ਹੋਰ ਮਹਿਕਮਾ ਲੜ ਹੀ ਨਹੀਂ ਸਕਦਾ।
ਨਹੀਂ ਹੁੰਦਾ,
ਜੇ ਕਿਸਾਨ ਨਾ ਹੋਣ ਦੂਜੇ ਮਹਿਕਮੇ ਵੀ ਬਰਬਾਦ ਕਰ ਦੇਣਗੇ ਇਹ। ਆ ਜਿਵੇਂ ਹੁਣ ਵਪਾਰੀ ਵਰਗ ਆਪਣਾ ਕਹਿ ਰਿਹਾ ਹੈਗਾ, ਆਹ ਲੋਕਾਂ ਨੇ ਰੌਲਾ ਪਵਾਇਆ ਵਾ ਇਹਨਾਂ ਨੇ ਸਰਕਾਰਾਂ ਨੇ ਵੀ ਵਪਾਰੀ ਵਰਗ ਬਹੁਤ ਔਖਾ ਹੈਗਾ। ਵਪਾਰੀ ਜਿੰਨਾ ਵਪਾਰ ਵਰਗ ਮੰਨ ਲਾ ਵੀ ਇਹ ਇਕੱਲੇ ਅੰਬਾਨੀ ਅਡਾਨੀ ਵਰਗੇ ਵਪਾਰੀਆਂ ਨੂੰ ਬਚਾਉਣਗੇ, ਥੱਲੜਾ ਵਪਾਰੀ ਵਰਗ ਤਾਂ ਇਹ ਤਾਂ ਖਤਮ ਹੀ ਹੋ ਰਿਹਾ। ਆ ਛੋਟੀਆਂ ਦੁਕਾਨਾਂ ਨੂੰ ਵੱਡੇ ਮਾਲ ਖਾ ਜਾਣਗੇ।
ਹੋ ਗਿਆ, ਹੋ ਗਿਆ, ਖਾ ਗਏ ਆਲਰੇਡੀ। ਤੁਸੀਂ ਰਿਲਾਇੰਸ ਫਰੈਸ਼ ਹਰ ਜਗ੍ਹਾ ਤੇ ਖੁੱਲਿਆ ਹੋਇਆ ਹੈ, ਹੋਰ ਬੜੀਆਂ ਚੀਜ਼ਾਂ ਜਿਹੜੀਆਂ ਆਪਾਂ ਵੱਡੇ ਵੱਡੇ ਜਿਹੜੇ ਉਹ ਹੈ, ਆਮ ਬੰਦੇ ਦੀ ਤਾਂ ਉੱਥੋਂ ਤੱਕ ਨਾ ਖਰਚੇ ਕਰਨ ਦੀ ਹਿੰਮਤ ਹੈ, ਨਾ ਉਹਨੇ ਕੋਲ ਇੰਨਾ ਬਜਟ ਹੈ ਵੀ ਉਹ ਉਹਨਾਂ ਨਾਲ ਲੜ ਸਕਦਾ।
ਹਾਂ ਹਾਂ ਖਾਈ ਗਏ। ਹੂੰ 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 ਹੂੰ
ਤਾਂ ਉਹ ਐਂਡ ਫੈਂਡ ਆਪਦਾ ਨੁਕਸਾਨ ਕਰਾ ਕੇ ਬਾਹਰ ਹੋ ਜਾਂਦਾ।
ਹਾਂ, ਪੰਦਰਾਂ ਸੌ ਵਾਲਾ ਕੱਪ ਕੌਫੀ ਦਾ ਪੱਚੀ ਸੌ ਵਾਲਾ ਪੀਣ ਲੱਗ ਗਏ ਲੋਕ, ਉਹ ਰੇਹੜੀ ਵਾਲਾ ਮਾਰਿਆ ਗਿਆ ਜਿਹੜਾ ਦਸ ਰੁਪਈਆਂ ਦੀ ਦਿੰਦਾ ਸੀ, ਆਪਦਾ ਘਰ ਚਲਾਉਂਦਾ ਸੀ।
ਬਿਲਕੁਲ
ਜੇ ਕੋਈ ਮੰਨ ਲਓ ਵੀ ਕਿਸੇ ਦੀ ਜਰਦੀ ਦੀ ਦੁਕਾਨ ਆ, ਬੀੜੀਆਂ ਦੀ ਦੁਕਾਨ ਆ, ਸਰਫ ਦੀ ਦੁਕਾਨ ਆ, ਸਾਰੀਆਂ ਦੁਕਾਨਾਂ ਤੋਂ ਸ਼ਾਮ ਨੂੰ ਰੋਟੀ ਲੈ ਕੇ ਘਰੇ ਵੜਦੀ ਸੀ, ਸਾਰਿਆਂ ਦਾ ਸਮਾਨ ਵਿਕਦਾ ਸੀ। ਹੁਣ ਮਾਲ 'ਚ ਜਾਓ, ਬੁਰਸ਼ ਤੋਂ ਲੈ ਕੇ ਟਰੈਕਟਰ ਲੈ ਲਓ, ਕੁਛ ਮਰਜ਼ੀ ਲੈ ਲਓ, ਕੱਲਾ ਮਾਲ ਹੀ ਖਾ ਗਿਆ, ਕਿੰਨੇ ਘਰਾਂ ਨੂੰ ਪੱਟ ਗਿਆ। ਇਹ ਸਾਰਿਆਂ ਨਾਲ ਹੀ ਇਹ ਕੁਛ ਹੋਣਾ, ਤਕੜੇ ਲੋਕ ਖਾ ਜਾਣਗੇ। ਇਕੱਠੇ ਰਹੋ, ਲੜਨ ਵਾਲੇ ਲੋਕਾਂ ਨੂੰ ਨਿੰਦਿਆ ਨਾ ਕਰੋ, ਜਾਇਆ ਕਰੋ ਧਰਨਿਆਂ ਤੇ ਜਿੱਥੇ ਬੁਲਾਉਂਦੇ ਆ, ਜ਼ਰੂਰੀ ਆ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਵੀ ਸੜਕ ਹੀ ਰੋਕ ਲਓ, ਹੋਰ ਕੋਈ ਆਈਡੀਆ ਕੱਢ ਲਓ, ਪਰ ਜਾਓ ਜੇ ਕੋਈ ਲੋਕ ਲੜ ਰਹੇ ਆ।
ਬਿਲਕੁਲ। ਨਹੀਂ, ਇਹ ਤਾਂ ਬਿਲਕੁਲ ਆ। ਪਿੱਛੇ ਜੇ ਹੁਣੇ ਇੱਕ ਕਿਸਾਨ ਆਗੂ ਨਾਲ ਇੰਟਰਵਿਊ ਹੋਇਆ ਤਾਂ ਉਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਇੱਕੋ ਹੀ ਸਵਾਲ ਸੀ ਮੇਰਾ, ਮੈਂ ਕਿਹਾ ਤੁਸੀਂ ਡੇਢ ਸਾਲ ਹੋ ਗਿਆ ਸ਼ੰਭੂ ਮੋਰਚਾ ਲਾਏ ਨੂੰ, ਮੈਂ ਨਹੀਂ ਕਹਿੰਦਾ ਤੁਸੀਂ ਆਪਦੇ ਜੀ ਤੇ ਲਾਇਆ ਵੀ ਯਾਰ ਉਹੀ ਰੋਕਤਾ ਵੀ ਧਰਨਾ ਲਾ ਲਿਆ, ਪਰ ਆਮ ਲੋਕਾਂ ਦੇ ਲਈ ਤੁਸੀਂ ਖਲਨਾਇਕ ਵੱਜਣ ਲੱਗ ਗਏ।
ਹੂੰ
ਅੱਜ ਜਿੱਥੇ ਵੀ ਇਹ ਯੂਨੀਅਨ, ਮੈਂ ਠੀਕ ਹੈ ਤੁਸੀਂ ਯੂਨੀਅਨ ਦਾ ਕਹਿੰਦੇ ਹੋ ਕਿ ਯੂਨੀਅਨ ਨਾਲ ਖੜੋ, ਪਰ ਜਿੱਥੇ ਯੂਨੀਅਨ ਗਲਤ ਹੈ ਉਹਨੂੰ ਗਲਤ ਵੀ ਕਹੋ।
ਹੂੰ ਹੂੰ
ਹੁਣ ਜਿਵੇਂ ਪਿੱਛੇ ਜੇ ਬਹੁਤ ਸਾਰੇ ਕਿਸਾਨਾਂ ਨੇ ਧਰਨੇ ਲਾਏ, ਮੰਨ ਲਓ ਇਮੀਗ੍ਰੇਸ਼ਨ ਦੇ ਬਾਹਰ ਲਾਏ ਜਾਂ ਕਿਸੇ ਮੋਬਾਈਲ ਵਾਲੇ ਦੇ ਬਾਹਰ ਲਾਏ ਜਾਂ ਮੋਟਰ ਵਾਲਿਆਂ ਦੇ ਬਾਹਰ ਲਾਏ, ਬਹੁਤ ਸਾਰੇ ਕੇਸਿਸ ਇਹੋ ਜਿਹੇ ਹੁੰਦੇ ਨੇ ਵੀ ਜਿੱਥੇ ਧੱਕਾ ਹੁੰਦਾ ਆਮ ਵਪਾਰੀ ਨਾਲ ਵੀ, ਉੱਥੇ ਕਿਸਾਨ ਯੂਨੀਅਨ ਵੀ ਗਲਤ ਹੁੰਦੀ ਹੈ।
ਹੂੰ ਹੂੰ
ਉਹ ਉਹ ਚੀਜ਼ਾਂ ਮੈਂ ਕਹਿੰਦਾ ਕਿ ਇੱਕ ਮੈਨੇਜ ਹੋਣ। ਜਿੱਥੇ ਮੰਨ ਲਓ ਕਾਰਡ ਆ ਗਿਆ, ਹੁਣ ਆਮ ਟੋਲ ਵਾਲਾ ਕਾਰਡ ਜਿਹਨੂੰ ਆਪਾਂ ਕਹਿ ਦਿੰਦੇ ਆ ਕਿਸਾਨ ਯੂਨੀਅਨ ਵਾਲਾ, ਉਹ ਆਮ ਹੀ ਬਣੇ ਫਿਰਦੇ ਆ, ਜਿਹੜਾ ਕਿਸਾਨ ਨਹੀਂ ਹੈ ਵਪਾਰੀ ਨੇ ਵੀ ਬਣਾਏ ਹੋਏ ਆ।
ਹੂੰ ਹੂੰ ਨਹੀਂ ਨਹੀਂ, ਉਹ ਮੈਂ ਸਹਿਮਤ ਹਾਂ, ਪਰ ਪੰਗਾ ਹੋਰ ਆ। ਜਿੰਨਾ ਚਿਰ ਤੁਸੀਂ ਹੱਕ ਮੰਗਦੇ ਨਹੀਂ, ਸਰਕਾਰ ਜਾਂ ਹੋਰ ਕੋਈ ਆਪਦੇ ਆਪ ਹੱਕ ਦੇ ਕੇ ਰਾਜੀ ਵੀ ਹੈ ਨਹੀਂ ਤੁਹਾਨੂੰ।
ਨਹੀਂ ਹੈ, ਮੈਂ ਨਹੀਂ ਕਹਿੰਦਾ ਵੀ ਤੁਸੀਂ ਛੱਡ ਦਿਓ।
ਟਰੈ ਟਰੈਕਟਰ ਤੁਸੀਂ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਟਰੈਕਟਰ ਤੁਸੀਂ ਨਵਾਂ ਕਢਾ ਲਿਓ, ਤੀਜੇ ਦਿਨ ਉਹਦੇ ਮਗਰਿਆੜ ਤੋਂ ਰੰਗ ਲੈਣ ਲੱਗ ਜਾਂਦਾ।
ਹਾਂ ਬਿਲਕੁਲ
ਜੇ ਇੰਨਾ ਚਿਰ ਯੂਨੀਅਨ ਝੰਡੇ ਲੈ ਕੇ ਬਹਿੰਦੀ ਨਹੀਂ, ਕੋਈ ਪੁੱਛਦਾ ਹੀ ਨਹੀਂ। ਤੂੰ ਦੂਰੀ ਵਾਰ ਕੱਲਾ ਜਾਣਾ ਵਗ ਜਾਈ, ਮੇਰਾ ਟਰੈਕਟਰ ਬਦਲਾ ਕੇ ਦੇ, ਪੁੱਛਦੇ ਨਹੀਂ ਕੋਈ।
ਨਹੀਂ ਨਹੀਂ ਕਹਿੰਦਾ
ਫਿਰ ਪੰਗ ਫਸਿਆਂ ਨੂੰ ਧਰਨੇ ਲਾਉਣੇ ਪੈਂਦੇ ਆ।
ਮੈਂ, ਮੈਂ ਕਹਿੰਦਾ ਇਹ ਇਹ ਗੱਲ ਜਮਾਂ ਸਹੀ ਹੈ, ਪਰ ਕਿਤੇ ਨਾ ਕਿਤੇ ਜਿੱਥੇ ਮਿਸਯੂਜ਼ ਹੋ ਰਿਹਾ ਯੂਨੀਅਨ ਦਾ ਉਹ ਨਾ ਹੋਵੇ, ਤਾਂ ਕਿ ਆਮ ਲੋਕਾਂ ਨੂੰ ਵੀ ਇਹ ਲੱਗੇ ਕਿ ਯਾਰ ਕਿਸਾਨੀ ਬਚਾਈ ਜਾ ਸਕੇ ਕਿਸੇ ਤਰੀਕੇ।
ਹੂੰ ਉਹ ਨਾ ਹੋਵੇ, ਉਹ ਨਾ ਹੋਵੇ। ਹਾਂ ਹੂੰ ਹੂੰ
ਹੁਣ ਵਪਾਰੀ, ਪਹਿਲਾਂ ਕਿਸਾਨ ਅੰਦੋਲਨ ਹੋਇਆ, ਵਪਾਰੀ ਦਾ ਪੁੱਤ ਵੀ ਨਾਲ ਤੁਰਿਆ, ਸਾਰੇ ਨਾਲ ਤੁਰੇ, ਤਾਂ ਹੀ ਆਪਾਂ ਜਿੱਤ ਕੇ ਆਏ।
ਹਾਂ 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 ਹਾਂ
ਜੇ ਕਿਤੇ ਨਾ ਕਿਤੇ ਉਹ ਕਮੀ ਹੈਗੀ ਹੈ ਤਾਂ ਹੀ ਆ ਚੀਜ਼ਾਂ ਵਾਪਰ ਰਹੀਆਂ।
ਹੂੰ ਹਾਂ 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 ਵੀਰੇ ਹਾਂ।
ਯੂਥ ਲਈ ਕੀ ਮੈਸੇਜ ਦੇਊਗਾ ਜਗਦੀਪ ਰੰਧਾਵਾ?
ਯੂਥ ਲਈ ਤਾਂ ਬਈ ਵੀ ਨਸ਼ਾ ਪੱਤਾ ਨਾ ਕਰੋ, ਆਪਦਾ ਮਿਹਨਤ ਕਰੋ, ਕੰਮ ਕਰੋ। ਊਂ ਡਿਪਰੈਸ਼ਨ 'ਚ ਨਾ ਵਗ ਜਾਓ। ਤੁਸੀਂ ਕਹੀ ਜਾਓ ਵੀ ਯਾਰ ਰੱਬ ਨੇ ਉਹਨੂੰ ਤਾਂ ਐਂ ਦਿੱਤਾ, ਉਹਨੂੰ ਤਾਂ ਐਂ ਦਿੱਤਾ, ਮੈਨੂੰ ਦਿੱਤਾ ਨਹੀਂ ਗਾ। ਸਭ ਦਾ ਸਭ 'ਚ ਨਿਗਾਹ ਰੱਖਦਾ ਰੱਬ। ਆਪਦੀ ਮਿਹਨਤ ਕਰੋ। ਨਹੀਂ ਸੋਸ਼ਲ ਮੀਡੀਆ 'ਤੇ ਕੰਮ ਕਰਨਾ, ਕਿਤੇ ਹੋਰ ਕਰ ਲਓ, ਹੋਰ ਰੁਜ਼ਗਾਰ ਭਾਲ ਲਓ, ਪਰ ਨੈਗੇਟਿਵਿਟੀ ਨਾ ਫੈਲਾਓ, ਪੋਜ਼ੀਟਿਵ ਰਹੋ। ਰੱਬ ਤੁਹਾਨੂੰ ਦੇਖ ਰਿਹਾ। ਤੁਸੀਂ ਮਿਹਨਤ ਕਿਸੇ ਮਰਜ਼ੀ ਕੰਮ 'ਚ ਲੰਮਾ ਟਾਈਮ ਮਿਹਨਤ ਕਰੋ, ਤੁਹਾਨੂੰ ਫਲ ਮਿਲਣਾ ਹੀ ਮਿਲਣਾ। ਕੋਈ ਜੋੜੀਆਂ ਬਣਾਉਣ ਲੱਗ ਜਾਓ, ਕੋਈ ਏਸੀ ਠੀਕ ਕਰਨਾ, ਜੋ ਵੀ ਕਰਦੇ ਹੋ, ਇਹ ਨਾ ਸੋਚੋ ਵੀ ਮੈਨੂੰ ਨਹੀਂ ਮਿਲਿਆ ਉਹਨੂੰ ਮਿਲ ਗਿਆ। ਯਾਰ ਜਿਹਨੂੰ ਮਿਲਿਆ ਉਹਦੇ ਸਾਲ ਵੀ ਦੇਖੋ ਕਿੰਨੇ ਗਾਲੇ ਨੇ, ਤੁਹਾਨੂੰ ਗਾਲਣੇ ਪੈਣਗੇ।
ਬਿਲਕੁਲ ਬਿਲਕੁਲ।
ਸਾਰਾ ਕੁਛ ਹੁੰਦਾ, ਮਿਹਨਤ ਨਾਲ ਲੰਮਾ ਟਾਈਮ ਚੱਲਣਾ ਪੈਂਦਾ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਟਾਈਮ ਦਿੱਤਾ ਤੇ ਆਪਣੇ ਵਿਚਾਰ ਸਾਂਝੇ ਕੀਤੇ।
ਠੀਕ ਹੈ ਵੀਰੇ, ਜਿਉਂਦਾ ਰਹਿ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।